ਇਸ ਵਾਰ ਸਭ ਤੋਂ ਵੱਡੀ, ਸਭ ਤੋਂ ਧਮਾਕੇਦਾਰ ਆਫਰ ਕਿਹੜੀ ਹੈ ਜੀ?
ਧਮਾਕੇਦਾਰ ਆਫਰ ਲੈ ਕੇ ਆਏ ਹੋਏ ਕੂਲਰਾਂ ਦੇ। ਕੂਲਰਾਂ ਦਾ ਇਸ ਟਾਈਮ ਸਟਾਕ ਹੋ ਨਹੀਂ ਰਿਹਾ ਪੂਰਾ, ਫਿਰ ਵੀ ਆਪਾਂ ਦਵਾਂਗੇ 11,000 ਰੁਪਏ ਦੇ ਵਿੱਚ 8500 ਰੁਪਏ ਵਾਲਾ ਆਰਓ ਨਾਲ ਫ੍ਰੀ ਦਵਾਂਗੇ cooler ਦੇ ਨਾਲ।
ਇੱਕ ਮਿੰਟ, ਇੱਕ ਮਿੰਟ, cooler ਦਾ ਪ੍ਰਾਈਸ 11,000 ਤੇ ਨਾਲ ਤੁਸੀਂ ਕਹਿੰਦੇ ਜਿਹੜਾ ਆਰਓ ਆ ਕਾਪਰ ਵਾਲਾ,
11,000 ਰੁਪਏ ਦਾ ਕੋਪਰ ਵਾਲਾ 8500 ਰੁਪਏ ਵਾਲਾ ਬਿਲਕੁਲ ਫ੍ਰੀ ਦਵਾਂਗੇ। ਹਾਇਰ ਦਾ ਰੇਟ ਦਵਾਂਗੇ ਬਹੁਤ ਹੀ ਅੱਛਾ। ਹਾਇਰ ਦਾ AC ਦਵਾਂਗੇ ਤੁਹਾਨੂੰ 35,000 ਦਾ, 1.5 ਟਨ ਦਾ ਵਿਦ ਫਿਟਿੰਗ।
ਤੇ ਇਹਦੇ ਤੇ EMI ਦੀ ਕੰਡੀਸ਼ਨ ਹੈ।
EMI ਦੀ ਹੋ ਜਾਊਗੀ, ਸਾਰਾ ਕੁਝ ਹੋ ਜਾਊਗਾ।
ਹੂੰ ਹੂੰ
ਤੇ ਬਾਕੀ ਹੋਰ ਮਾਡਲਾਂ ਤੇ ਵੀ ਆਪਣੇ ਕੋਲ ਆਫਰ ਚੱਲਦਾ ਪਿਆ।
ਹੂੰ
1.5 ਟਨ ਦਾ ਹੈਵੀ ਡਿਊਟੀ AC copper ਵਾਲਾ ਕਿੰਨੇ ਦਾ ਦਵਾਂਗੇ? ਸਿਰਫ ਇਹ ਸਿਰਫ 31,000 ਦਾ ਵਿਦ ਫਿਟਿੰਗ ਦਵਾਂਗੇ, ਹੈਵੀ ਡਿਊਟੀ ਦਵਾਂਗੇ।
ਕਾਪਰ ਦੀ ਗਾਰੰਟੀ ਵਾਰੰਟੀ
ਪਿਓਰ ਗਾਰੰਟੀ ਵਾਰੰਟੀ ਹੋਊਗੀ, 5 ਸਾਲ ਦੀ AC ਦੀ ਵਾਰੰਟੀ ਹੋਊਗੀ। ਇੱਧਰ cooler ਹੋਰ ਦਿਖਾ ਦਿੰਦਾ। cooler ਆਪਣੇ ਕੋਲ 6800 ਰੁਪਏ ਦਾ cooler ਦਵਾਂਗੇ, 6800 ਰੁਪਏ ਦਾ ਵੱਡਾ cooler ਦਵਾਂਗੇ ਇਹ ਵੀ।
ਜੀ। ਮਤਲਬ ਤੁਸੀਂ ਮੇਰੀ ਗੱਲ ਸਮਝ ਗਏ ਕਿ ਹੁਣ ਤੁਸੀਂ ਪਾਈਪਾਂ ਦੇ ਭਾਈ ਦੇਣ ਲੱਗ ਪਏ ਹੈ।
ਪਾਈਪਾਂ ਦੇ ਭਾਅ ਰੇਟ ਐਨ ਜ਼ਬਰਦਸਤ ਕਰਤੇ।
ਹੂੰ
ਇਸ ਟਾਈਮ ਸਟਾਕ ਪੂਰਾ ਨਹੀਂ ਹੋ ਰਿਹਾ ਮਾਰਕੀਟ ਦੇ ਵਿੱਚ। ਆਪਣੇ ਕੋਲ ਸਟਾਕ ਦੀ ਅਨਲਿਮਟਿਡ ਪਿਆ ਵਾ, ਪਰ ਜਿਹੜੀ ਸਕੀਮ ਆ, ਇਹ ਸਕੀਮ ਹੈਗੀ ਲਿਮਟਿਡ ਸਮੇਂ ਲਈ, 10 ਤਰੀਕ ਤੱਕ ਸਕੀਮ ਆ ਇਹ।
ਹੂੰ ਹੂੰ
ਜਿਹਨੇ ਦੀ ਲਾਭ ਲੈਣਾ 10 ਤਰੀਕ।
ਆਫਰ ਹੋਵੇ,
Exchange Offer ਇੱਥੇ ਦੀ ਦੇ ਦਿਆਂਗੇ, ਇੱਥੇ 1000 ਰੁਪਏ ਦਾ Exchange Offer ਦਵਾਂਗੇ, 5800 ਚ ਪੈ ਜਾਣਾ।
ਮਤਲਬ ਇਹ 5800 ਰੁਪਏ ਚ ਪੈ ਜਾਣਾ।
ਕੋਈ ਵੀ ਪੁਰਾਣਾ ਟੁੱਟਿਆ ਫੁੱਟਿਆ cooler ਹੋਵੇ, ਇਹ 1000 ਰੁਪਏ ਦਾ ਰੱਖ ਲਾਂਗੇ।
ਹੂੰ
ਤੇ ਬਾਕੀ ਕਈ ਮਾਡਲਾਂ ਦੇ ਨਾਲ ਸਾਡੇ ਕੋਲ ਸਕੀਮ ਆਈ ਆ, 5000 ਰੁਪਏ ਦਾ cooler ਰੱਖਾਂਗੇ। ਕਿੰਨੇ ਦਾ? 5000 ਰੁਪਏ ਦਾ, ਕਈ ਮਾਡਲਾਂ ਦੇ ਨਾਲ।
ਮਤਲਬ ਜੇ cooler ਘਰ ਕਬਾੜ ਚ ਪਿਆ, ਕੜ ਕੜ ਕਰਦਾ, ਨੀਂਦ ਹਰਾਮ ਕਰਦਾ, ਉਹ ਵੀ ਲਿਆਈਏ
ਜਿੱਦਾਂ ਦਾ ਮਰਜ਼ੀ ਹੋਵੇ, 5000 ਰੁਪਏ।
ਮੌਕ।
ਸਾਰੀ ਆਪਣੇ ਕੋਲ ਕੰਪਨੀਆਂ ਦੇ ਸਟਾਰਟ ਆ, ਹਰ ਇੱਕ ਕੰਪਨੀ ਦੇ ਵਿੱਚ ਮਿਲ ਜੂ, ਹਾਇਰ ਚ ਮਿਲ ਜੂ, LG ਚ ਮਿਲ ਜੂ।
ਆਹ ਤਾਂ ਪੌੜੀ ਬਣਾਈ ਹੋ ਪਈ ਆ ਹੈ,
ਪੌੜੀ ਬਣਾਈ ਪਈ ਤੁਸੀਂ ਦੇਖ ਸਕਦੇ। ਟੀ ਸੀਰੀਜ਼ ਮਿਲ ਜੂ, ਵਰਲਪੂਲ ਮਿਲ ਜੂ, ਵੋਲਟਾਸ ਮਿਲ ਜੂਗਾ, ਉਸ ਤੋਂ ਬਾਅਦ ਗੋਦਰੇਜ ਮਿਲ ਜੂਗਾ, ਗੋਦਰੇਜ ਦੀ ਸਾਰੀ ਹਾਇਰ ਵੀ ਆ।
ਗੋਦਰੇਜ ਹੈ, ਹਾਇਰ ਵੀ ਹੈ।
ਸਾਰੇ ਮਾਡਲ ਆਪਣੇ ਕੋਲ ਅਵੇਲੇਬਲ ਆ। ਸਭ ਤੋਂ ਵੱਡੀ ਗੱਲ ਕਹਾਂ, ਕਈ ਮਾਡਲਾਂ ਦੇ ਨਾਲ Exchange Offer ਦੀ ਆ। Exchange Offer ਕਿੰਨੇ ਦੀ ਦਵਾਂਗੇ? 3000 ਦੀ। ਜਿੱਦਾਂ ਦੀ ਮਰਜ਼ੀ fridge ਲਿਆਇਓ।
ਹੁਣ ਘਰ ਘਰ ਤੱਕ ਵੀਡੀਓ ਪਹੁੰਚ ਜਾਣੀ, ਇਹ ਨਾ ਹੋਵੇ ਕਿ ਤੁਸੀਂ ਕਹੋ ਜੀ ਮੈਂ ਤਾਂ 15-20 ਲਿਆਂਦੇ ਸੀਗੇ, ਉਹ ਵਿਕ ਗਏ, ਹੁਣ ਅਗਲੀ ਵਾਰ ਦੇਖਾਂਗੇ।
ਨਹੀਂ, 10 ਤਰੀਕ ਤੱਕ ਆਪਾਂ ਆਫਰ ਦਵਾਂਗੇ, 10 ਤਰੀਕ ਤੋਂ ਬਾਅਦ ਨਹੀਂ ਆਫਰ ਦਵਾਂਗੇ ਆਪਾਂ। 10 ਤਰੀਕ ਤੱਕ
ਮੰਨ ਲਓ ਤੁਹਾਡੇ ਕੋਲ 100 ਕੂਲਰਾਂ ਦਾ ਆਰਡਰ ਆ ਜਾਂਦਾ ਤਾਂ ਅਵੇਲੇਬਲ ਕਰਾ ਦੋਗੇ?
ਕਰਾ ਦਾਂਗੇ, ਕਰਾ ਦਾਂਗੇ ਆਪਾਂ। 100 cooler ਦੀ ਹੋ ਜਾਣ, 150 cooler ਦੀ ਹੋ ਜਾਣ, ਤਾਂ ਵੀ ਅਵੇਲੇਬਲ ਦੇ ਦਾਂਗੇ। ਇਕੱਠੇ ਚਾਹੀਦੇ, ਔਨ the support ਚਾਹੀਦੇ, ਕਿਸੇ ਦੁਕਾਨਦਾਰ ਭਰਾ ਨੂੰ ਚਾਹੀਦੇ, ਉਹਨਾਂ ਨੂੰ ਵੀ ਦੇ ਦਾਂਗੇ। ਨੈਕਸਟ ਆਪਣੇ ਕੋਲ ਟੀ ਸੀਰੀਜ਼ ਮਿਲ ਜਾਣਾ, ਗੋਦਰੇਜ ਮਿਲ ਜਾਣਾ, ਬਹੁਤ ਹੀ ਰੇਟ ਅੱਛੇ ਆਏ ਹੋਏ ਆ। ਹੈਵੀ ਡਿਊਟੀ AC 1.5 ton ਦਾ 31,000 ਰੁਪਏ ਦਾ ਵਿਦ ਫਿਟਿੰਗ ਦਵਾਂਗੇ।
ਬਾਜ਼ਾਰ ਨਾਲ ਜੇ ਕੰਪੇਅਰ ਕਰ ਲਈਏ, ਆਪਣੇ ਲੋਕ ਕਿਉਂ ਆਣ? ਵੈਸੇ ਆਪਾਂ ਹਰ ਵੀਡੀਓ 'ਚ ਕਹਿੰਦੇ ਆ ਕਿ ਸਾਡੇ ਰੇਟ ਸਾਰੇ ਨਾਲੋਂ ਘੱਟ ਆ, ਪਰ ਹੁਣ ਕਿਉਂ ਆਣ?
ਲਗਭਗ 3 ਤੋਂ 4000 ਰੁਪਏ ਦਾ ਕੱਲੇ ਕੱਲੇ AC ਦੇ ਵਿੱਚ ਫਾਇਦਾ ਆਊਗਾ। ਤੇ ਸਭ ਤੋਂ ਵੱਡੀ ਗੱਲ, ਐਕਸਚੇਂਜ ਦੀ ਦਵਾਂਗੇ 4000 ਰੁਪਏ ਦਾ ਟੁੱਟਿਆ ਖਰਾਬ AC ਜਿੱਦਾਂ ਦਾ ਮਰਜ਼ੀ ਲਿਆਇਓ।
ਮੈਨੂੰ ਲੱਗਦਾ ਦੁਆਬੇ ਏਰੀਆ 'ਚ Exchange Offer ਹੋਰ ਕੋਈ ਨਹੀਂ ਦਿੰਦਾ, ਸਿਰਫ ਸੌਰਵ ਦਿੰਦਾ।
100 ਰੁਪਏ। ਤੇ ਦੁਕਾਨਦਾਰ ਵੀਰ ਨੇ ਮੇਰੇ ਨੇ ਲੈਣਾ ਹੋਵੇ ਛੋਟਾ cooler, ਮਿੰਨੀ cooler ਕਾਊਂਟਰ ਤੇ ਐਗਜ਼ੌਸਟ ਮੋਟਰ ਦੇ ਨਾਲ ਤੇ ਆਈਸ ਬਾਕਸ ਵਾਲਾ cooler ਆ ਇਹ।
ਕਾਊਂਟਰ ਦੇ ਨਜ਼ਦੀਕ ਰੱਖ ਲਵੇ। ਹੂੰ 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 ਅੱਛਾ, ਆਈਸ ਇਹਦੇ ਵਿੱਚ ਰੱਖਦੇ ਕਿੱਧਰ, ਸਾਰੇ ਆਲੇ ਦੁਆਲੇ ਹੀ ਰੱਖ?
ਨਹੀਂ ਨਹੀਂ ਨਹੀਂ, ਤੁਸੀਂ ਇਹਦੇ ਵਿੱਚ ਹੀ ਰੱਖ ਸਕਦੇ ਆ। ਤੁਸੀਂ ਆਲੇ ਦੁਆਲੇ ਤਾਂ ਇਹ ਪਾਣੀ ਆਪੇ ਆਈ ਜਾਣਾ, ਉਹ ਚੱਲੀ ਜਾਣਾ ਵਾ।
ਠੀਕ ਹੈ ਜੀ।
ਹਾਂਜੀ।
ਮਤਲਬ ਦੁਕਾਨ ਤੇ ਕਈ ਵੇਲੇ ਦੁਕਾਨਦਾਰ ਕਹਿੰਦੇ ਕਿ ਯਾਰ AC ਨਹੀਂ ਲਾਉਣਾ, ਬਹੁਤੇ ਦੁਕਾਨਦਾਰ AC ਲਾਉਣ ਤੋਂ ਗੁਰੇਜ਼ ਕਰਦੇ, ਪਰਹੇਜ਼ ਕਰਦੇ ਆ, ਉਹਨਾਂ ਲਈ ਇਹ cooler ਠੀਕ ਹੈ।
ਤੇ cooler ਅੱਛਾ ਤੇ ਨਾਲ ਆਟੋ ਸਵਿੰਗ ਦੇ ਵਿੱਚ।
ਹਾਂਜੀ ਸੌਰਵ ਜੀ, ਕੀ ਕਹਿੰਦਾ ਸਚਿਨ ਤੇਂਦੁਲਕਰ?
ਰੇਟ ਕਰਤਾ ਆਪਾਂ ਨੇ ਜਾਇਜ਼, 150 ਅੰਪੇਅਰ ਦਾ ਸੈੱਟ ਜਿਹੜਾ ਆਫਰ ਹੋਊਗਾ ਇਹ ਲਿਮਟਿਡ ਸਮੇਂ ਲਈ ਹੋਊਗਾ।
ਹੂੰ ਹੂੰ
ਕਿੰਨੇ ਦਾ ਦਵਾਂਗੇ? 16,500 ਰੁਪਏ ਦੇ ਵਿੱਚ ਸੈੱਟ ਦਵਾਂਗੇ 150 ਅੰਪੇਅਰ ਦਾ ਲੂਮੀਨੈਸ ਦਾ। ਜਿੱਥੇ ਮਰਜ਼ੀ ਪਤਾ ਕਰਕੇ ਆ ਜਿਓ, 150 ਅੰਪੇਅਰ ਦਾ ਸੈੱਟ ਸਟਾਕ ਹੈਗਾ ਲਿਮਟਿਡ ਜਿਹਾ ਲੂਮੀਨੈਸ ਦੇ ਸਟਾਕ ਦਾ, ਤੇ ਪਲੱਸ ਜਿਹੜੀ ਸਕੀਮ ਦੀ ਆ ਉਹ ਵੀ ਲਿਮਟਿਡ ਜੀ ਆਫਰ ਦੇ ਰਹੇ।
ਜੀ।
ਆਪਾਂ Exchange Offer ਦਵਾਂਗੇ 3000 ਰੁਪਏ ਦੀ ਅਲਮਾਰੀ ਕੱਟ ਲਾਂਗੇ, ਜਿੱਦਾਂ ਦੀ ਮਰਜ਼ੀ ਹੋਵੇ, ਟੁੱਟੀ ਹੋਵੇ, ਖਰਾਬ ਹੋਵੇ। ਤੇ ਜਿਹੜਾ ਰੇਟ ਦੀ ਦਵਾਂਗੇ ਅਲਮਾਰੀਆਂ ਦਾ ਬਹੁਤ ਹੀ ਜ਼ਬਰਦਸਤ ਦਵਾਂਗੇ।
ਹਾਂ,
7500 ਰੁਪਏ ਤੋਂ ਅਲਮਾਰੀ ਆਪਣੇ ਕੋਲ ਸਟਾਰਟ ਆ।
ਪਰਖ ਕੇ cooler ਲਵਾਂਗੇ, ਥੈ ਨਹੀਂਓ ਮਾਰਨਾ ਸੋਟਾ ਦੋਸਤੋ। ਸਟਾਕ ਪੂਰਾ ਭਰਿਆ ਪਿਆ, ਸਮਝਿਓ ਨਾ ਥੋੜਾ ਜਿਹਾ ਕੋਟਾ ਦੋਸਤੋ। ਵੱਡੇ cooler, ਵੱਡੀ Exchange Offer, ਪਰ ਪ੍ਰਾਈਸ ਹੋਵੇਗਾ ਬਹੁਤ ਛੋਟਾ ਦੋਸਤੋ। ਇੱਕ ਵਾਰ ਫਿਰ ਤੋਂ ਬਲਾਚੌਰ ਵਿੱਚ ਆਪਣੇ ਵੀਰ Sourav Electronics ਵਾਲਿਆਂ ਦੇ ਪਹੁੰਚੇ ਆ। ਊਂ ਤਾਂ ਸਾਡਾ ਵੀਰ ਬਹੁਤ ਪਤਲਾ ਪਤੰਗ ਹੈ, ਪਰ ਕਹਿੰਦਾ ਤੁਹਾਡਾ ਫਾਇਦਾ ਕਰਨਾ ਹੈ ਮੋਟਾ ਦੋਸਤੋ, ਤੁਹਾਡਾ ਫਾਇਦਾ ਕਰਨਾ ਮੋਟਾ ਦੋਸਤੋ।
ਮੋਟਾ ਦੋਸਤੋ, ਫਾਇਦਾ ਕਰਨਾ ਮੋਟਾ ਦੋਸਤੋ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri।
ਹਾਂ,
ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਤੁਸੀਂ ਅੰਦਾਜ਼ਾ ਲਾ ਲਿਆ ਵੀਡੀਓ ਕੂਲਰਾਂ ਬਾਬਤ ਹੋਣ ਵਾਲੀ ਹੈ, AC ਬਾਬਤ ਹੋਣ ਵਾਲੀ ਹੈ, ਫਰਿੱਜਾਂ ਬਾਬਤ ਹੋਣ ਵਾਲੀ ਹੈ। ਦੱਸ ਦਈਏ ਕਿ ਗਰਮੀ ਬਹੁਤ ਭਾਰੀ ਪੈ ਰਹੀ ਹੈ, ਲੇਕਿਨ ਸਾਡੇ ਵੀਰ ਨੇ ਆਫਰ ਉਸ ਤੋਂ ਵੀ ਭਾਰੀ ਲਗਾ ਦਿੱਤੀ। ਔਰ ਖਾਸ ਗੱਲ ਇਹ ਹੈ ਕਿ ਜਿੱਥੇ ਅੱਜ ਕੱਲ੍ਹ ਕੂਲਰਾਂ ਦੇ ਪ੍ਰਾਈਸ ਏਸੀਆਂ ਨਾਲੋਂ ਵੀ ਜ਼ਿਆਦਾ ਹੋ ਗਏ ਆ, ਉੱਥੇ ਕਹਿੰਦੇ ਕਿ ਤੁਹਾਨੂੰ ਛੋਟਾ cooler 3500 ਚ ਦੇ ਦੇਣਾ ਤੇ ਵੱਡਾ cooler ਜਿਹੜਾ ਆ 7000 ਨਹੀਂ 6800 ਤੋਂ ਸ਼ੁਰੂ ਕਰ ਦੇਣਾ। ਕਿਵੇਂ ਕਰਦੇ ਆ ਸਾਰੀ ਕਰਾਮਾਤ, ਆਪਾਂ ਇਹਨਾਂ ਨਾਲ ਗੱਲਬਾਤ ਕਰਨੀ ਹੈ। ਪਹਿਲਾਂ ਸਵਾਗਤ ਕਰਦੇ ਆ, ਫਿਰ ਸਵਾਲ ਲਵਾਂਗੇ। ਬਹੁਤ ਸਵਾਗਤ ਹੈ ਸੌਰਵ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਛਾ ਸੌਰਵ ਜੀ, ਤੁਹਾਡਾ ਸਵਾਗਤ ਤਾਂ ਹੋ ਗਿਆ। ਜਿਹੜੇ ਸਾਡੇ ਭੈਣ ਭਰਾ ਇੱਥੇ ਆਉਂਦੇ ਹੋ ਉਹਨਾਂ ਦਾ ਵੀ ਤੁਸੀਂ ਭਰਵਾਂ ਸਵਾਗਤ ਕਰਦੇ ਹੋ, ਲੇਕਿਨ ਦੱਸੋ ਇਸ ਵਾਰ ਸਭ ਤੋਂ ਵੱਡੀ, ਸਭ ਤੋਂ ਧਮਾਕੇਦਾਰ ਆਫਰ ਕਿਹੜੀ ਹੈ ਜੀ?
ਧਮਾਕੇਦਾਰ ਆਫਰ ਲੈ ਕੇ ਆਏ ਹੋਏ ਕੂਲਰਾਂ ਦੇ। ਕੂਲਰਾਂ ਦਾ ਇਸ ਟਾਈਮ ਸਟਾਕ ਹੋ ਨਹੀਂ ਰਿਹਾ ਪੂਰਾ, ਫਿਰ ਵੀ ਆਪਾਂ ਦਵਾਂਗੇ 11,000 ਰੁਪਏ ਦੇ ਵਿੱਚ 8500 ਰੁਪਏ ਵਾਲਾ ਆਰਓ ਨਾਲ ਫ੍ਰੀ ਦਵਾਂਗੇ cooler ਦੇ ਨਾਲ।
ਇੱਕ ਮਿੰਟ, ਇੱਕ ਮਿੰਟ, cooler ਦਾ ਪ੍ਰਾਈਸ 11,000 ਤੇ ਨਾਲ ਤੁਸੀਂ ਕਹਿੰਦੇ ਜਿਹੜਾ ਆਰਓ ਆ ਕਾਪਰ ਵਾਲਾ,
11,000 ਰੁਪਏ ਦਾ ਕੋਪਰ ਵਾਲਾ 8500 ਰੁਪਏ ਵਾਲਾ ਬਿਲਕੁਲ ਫ੍ਰੀ ਦਵਾਂਗੇ ਨਾਲ।
ਤੇ ਫਿਰ ਇਹ ਤਾਂ ਭਾਜੀ ਟੈਕਨੀਕਲੀ ਸਮਝੇ 2500 ਦਾ cooler ਰਹਿ ਗਿਆ।
ਹਾਂਜੀ ਜੀ ਹਾਂਜੀ, ਬਸ cooler ਕਰਤਾ ਐ ਜ਼ੀਰੋ ਦੇ ਭਾਅ, ਤੇ ਜਿਹੜਾ ਆਰਓ ਆ ਨਾਲ ਤੁਹਾਨੂੰ ਬਿਲਕੁਲ ਫ੍ਰੀ ਮਿਲਣਾ।
ਹੂੰ
ਕੋਪਰ ਆਰਓ ਆ ਤੇ ਪਲੱਸ ਅਲਕਾਲਾਈਨ ਆਰਓ ਹੋਊਗਾ ਤੇ ਹੈਵੀ ਡਿਊਟੀ ਦੇ ਵਿੱਚ ਆਰਓ ਹੋਊਗਾ, ਹੈਵੀ ਡਿਊਟੀ ਦੇ ਵਿੱਚ ਇਹ cooler ਹੋਊਗਾ।
ਹੂੰ ਹੂੰ ਮੈਨੂੰ ਇੱਕ ਗੱਲ ਸਮਝਾਓ, ਇਹ cooler ਲਾਉਣ ਤੋਂ ਬਾਅਦ ਨੀਂਦ ਤਾਂ ਨਹੀਂ ਖਰਾਬ ਹੁੰਦੀ? ਕੜ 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 ਤਾਂ ਨਹੀਂ ਕਰਦਾ?
ਨਹੀਂ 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 ਨਹੀਂ, ਕੜਕੜ ਕੁਛ ਨਹੀਂ ਕਰੂਗਾ ਤੇ ਨਹੀਂ ਨਹੀਂ, ਕਰੰਟ ਕੁਛ ਨਹੀਂ ਮਾਰਦਾ।
ਕਰੰਟ ਤਾਂ ਨਹੀਂ ਮਾਰਦਾ?
ਐਡਜਸਟ ਮੋਟਰ ਦੇ ਨਾਲ ਆ ਇਹ, ਤੇ ਐਡਜਸਟ ਮੋਟਰ ਦੇ ਵਿੱਚ ਆ cooler.
ਹੂੰ
ਉਸ ਤੋਂ ਬਾਅਦ ਕਾਫੀ ਕੂਲਰਾਂ ਦੇ ਹੋਰ ਦੀ ਐਕਸਚੇਂਜ ਚੱਲਦੀ ਪਈ ਆ।
ਹੂੰ ਫਿਰ ਇਹਦਾ ਕਾਪਰ ਜਿਹੜੀ ਹੁੰਦੀ ਉਹ ਤਾਂ ਨਾ ਖਰਾਬ ਹੋ ਜੂ ਅੰਦਰ ਵਾਲੀ?
ਨਹੀਂ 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 ਨਹੀਂ, ਇੱਦਾਂ ਦਾ ਕੁਛ ਨਹੀਂ ਖਰਾਬ ਹੋਊਗਾ।
ਫਿਰ ਇਹ ਤਾਂ ਆਫਰ ਛੱਡਣ ਵਾਲੀ ਨਹੀਂ ਯਾਰ। ਨਾਲ ਆਰਓ ਲੈ ਜਾਓ, ਨਾਲ ਤੁਸੀਂ ਲੈ ਜਾਓ cooler 2500 ਰੁਪਏ 'ਚ ਹੀ, ਮਤਲਬ cooler 8500 ਰੁਪਏ ਦਾ ਆਰਓ।
ਆਰਓ ਲੈ ਜਾਓ, cooler, ਆਰਓ।
ਫਿਰ ਭਾਜੀ cooler ਦੀ ਵਿਸ਼ੇਸ਼ਤਾ ਦੱਸੋ, ਇਹ 'ਚ ਖਾਸੀਅਤ ਕੀ ਹੈ?
cooler ਦੇ ਵਿੱਚ ਖਾਸੀਅਤ ਇਹ ਆ, ਇਹ ਐਡਜਸਟ ਮੋਟਰ ਦੇ ਨਾਲ ਆ, ਹੈਵੀ ਡਿਊਟੀ cooler ਆ ਤੇ ਇੱਕ ਜਗ੍ਹਾ ਬਹੁਤ ਘੱਟ ਘੇਰੂਗਾ ਤੇ ਸਲਿਮ cooler ਹੋਊਗਾ।
ਹੂੰ ਹੂੰ ਹੂੰ
cooler ਤਾਂ ਹੋਊਗਾ ਹੋਊਗਾ ਤੇ ਜ਼ਬਰਦਸਤ ਰੇਟ ਆ। ਜਿਹੜਾ ਰੇਟ ਆ ਆਪਣਾ 11,000 ਰੁਪਏ ਦੇ ਵਿੱਚ ਆਰਓ ਬਿਲਕੁਲ ਇਹ ਫ੍ਰੀ ਦੇ ਰਹੇ ਆ 8500 ਰੁਪਏ ਵਾਲਾ।
ਹੂੰ ਹੂੰ ਅੱਛਾ, ਇਹਨੂੰ ਰੋਟੇਟ ਕਰ ਸਕਦੇ?
ਧਮਾਕਾ ਹੀ ਆਫਰ ਆ। ਹਾਂਜੀ ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਤੁਸੀਂ ਉੱਪਰ ਥੱਲੇ ਐਡਜਸਟ ਕਰ ਸਕਦੇ ਪੱਤੀਆਂ ਨੂੰ।
ਠੀਕ ਹੈ ਜੀ। ਔਰ ਇਹ 'ਚ ਇਹ ਵੀ ਹਨੀ ਪੈਡ ਲੱਗੇ ਹੋਏ ਆ।
ਹਨੀ ਪੈਡ ਵਾਲਾ AC cooler ਹੋਊਗਾ, ਇਹ ਵੀ ਨਹੀਂ ਸਿੰਪਲ cooler ਹੋਊਗਾ, AC cooler ਦਵਾਂਗੇ।
ਹੂੰ
ਤੇ ਨਾਲ ਕਈ ਮਾਡਲਾਂ ਤੇ ਹੋਰ ਤੇਰੀ ਕਾਫੀ ਸਕੀਮ ਚੱਲਦੀ ਪਈ, ਹੋਰ ਮਾਡਲਾਂ ਤੇ ਬਹੁਤ।
ਅੱਛਾ, ਆਪਾਂ ਹੋਰ ਮਾਡਲ ਵੀ ਦਿਖਾਣੇ, ਲੇਕਿਨ ਮੈਂ ਨਾਲ ਦੀ ਨਾਲ ਜਿਹੜੇ ਪਰਿਵਾਰਕ ਮੈਂਬਰ ਦੇਖ ਰਹੇ ਉਹਨਾਂ ਨੂੰ ਦੱਸ ਦਵਾਂ ਕਿ ਇਸ ਸਮੇਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਗਰਮੀ ਬਹੁਤ ਤਿੱਖੀ ਪੈ ਰਹੀ ਹੈ ਔਰ ਇਸ ਸਮੇਂ ਕੂਲਰਾਂ ਦੇ ਜਿਹੜੇ ਰੇਟ ਆ ਉਹ ਦੁਕਾਨਦਾਰਾਂ ਨੇ AC ਦੇ ਬਰਾਬਰ ਕਰ ਦਿੱਤੇ ਆ। ਤੇ ਇਹ ਤੁਹਾਨੂੰ ਮੌਕਾ ਦੇ ਦਿੱਤਾ ਇਹਨਾਂ ਨੇ ਕਿ ਤੁਸੀਂ 11,000 ਵਿੱਚ cooler ਪਲੱਸ ਆਰਓ ਆਪਣੇ ਘਰ ਲਿਜਾ ਸਕਦੇ ਹੋ, ਨਾਲੇ ਤੁਸੀਂ ਵਧੀਆ ਪਾਣੀ ਪੀ ਸਕਦੇ ਹੋ ਤੇ ਨਾਲ ਦੀ ਨਾਲ ਠੰਡੀ ਠੰਡੀ ਹਵਾ ਵੀ ਮਿਲੂਗੀ।
AC ਦੇ ਬਰਾਬਰ ਆਰਓ, ਠੰਡੀ ਠੰਡੀ ਹਵਾ ਦੀ ਲੈ ਸਕਦੇ।
ਅੱਗੇ ਦਿਖਾਓ cooler ਜੀ।
ਇੱਧਰ cooler ਹੋਰ ਦਿਖਾ ਦਿੰਦਾ। cooler ਆਪਣੇ ਕੋਲ 6800 ਰੁਪਏ ਦਾ cooler ਦਵਾਂਗੇ, 6800 ਰੁਪਏ ਦਾ ਵੱਡਾ cooler ਦਵਾਂਗੇ ਇਹ ਵੀ।
ਜੀ, ਮਤਲਬ ਤੁਸੀਂ ਮੇਰੀ ਗੱਲ ਸਮਝ ਗਏ ਕਿ ਹੁਣ ਤੁਸੀਂ ਪਾਈਪਾਂ ਦੇ ਭਾਈ ਦੇਣ ਲੱਗ ਪਏ ਹੈ।
ਪਾਈਪਾਂ ਦੇ ਭਾਅ ਰੇਟ ਐਨ ਜ਼ਬਰਦਸਤ ਕਰਤੇ।
ਹੂੰ
ਇਸ ਟਾਈਮ ਸਟਾਕ ਪੂਰਾ ਨਹੀਂ ਹੋ ਰਿਹਾ ਮਾਰਕੀਟ ਦੇ ਵਿੱਚ। ਆਪਣੇ ਕੋਲ ਸਟਾਕ ਦੀ ਅਨਲਿਮਟਿਡ ਪਿਆ ਵਾ, ਪਰ ਜਿਹੜੀ ਸਕੀਮ ਆ ਇਹ ਸਕੀਮ ਹੈਗੀ ਲਿਮਟਿਡ ਸਮੇਂ ਲਈ, 10 ਤਰੀਕ ਤੱਕ ਸਕੀਮ ਆ ਇਹ, ਜਿਹਨੇ ਦੀ ਲਾਭ ਲੈਣਾ 10 ਤਰੀਕ ਤੱਕ।
ਹੂੰ ਹੂੰ ਪਰ ਮੈਨੂੰ ਇੱਕ ਚੀਜ਼ ਦੱਸੋ ਸੌਰਵ ਜੀ, ਇਹ ਸਾਰਾ ਸਟਾਕ ਜਿਹੜਾ ਆ ਇਹ ਨਵਾਂ ਆ ਕਿ ਪੁਰਾਣਾ ਆ?
ਸਾਡੇ ਕੋਲ ਸਟਾਕ ਫਰੈਸ਼ ਹੁੰਦਾ ਵਾ, ਸਾਡੇ ਕੋਲ ਸਟਾਕ ਟਿਕਦਾ ਹੀ ਨਹੀਂ ਆ, ਨਾਲ ਦੀ ਨਾਲ ਸਟਾਕ ਨਿਕਲੀ ਜਾਂਦਾ, ਨਾਲ ਦੀ ਨਾਲ ਆਈ ਜਾਂਦਾ,
ਉਹ ਤਾਂ ਮੈਂ ਦੇਖ ਲਿਆ, ਗੱਡੀਆਂ ਆਈ ਜਾਂਦੀਆਂ, ਗੱਡੀਆਂ ਜਾਈ ਜਾਂਦੀਆਂ।
ਗੱਡੀਆਂ 'ਚ ਆਈ ਜਾਂਦੇ।
ਅੱਛਾ, ਸਟਾਕ ਸਾਰਾ ਨਵਾਂ ਹੈ ਪਰ ਵੀਡੀਓ ਦੇ ਜੀ
ਫਰੈਸ਼ ਫਰੈਸ਼ ਸਟਾਕ ਹੋਊਗਾ, ਕੋਈ ਵੀ ਤੁਸੀਂ ਚੀਜ਼ ਲਓਗੇ ਫਰੈਸ਼ ਦਵਾਂਗੇ ਐਨ।
ਫਰੈਸ਼ ਸਟਾਕ ਹੈ, ਲੇਕਿਨ ਸਵਾਲ ਇਹ ਹੈ ਕਿ ਹੁਣ ਵੀਡੀਓ ਘਰ ਘਰ ਤੱਕ ਪਹੁੰਚ ਜਾਣੀ ਆ, ਤੁਹਾਡੀਆਂ ਸਾਡੀਆਂ ਵੀਡੀਓ ਪਹਿਲਾਂ ਵੀ ਬਹੁਤ ਚੱਲਦੀ ਜਦੋਂ ਇਕੱਠੇ ਕਰਦੇ ਆ, ਹੁਣ ਘਰ ਘਰ ਤੱਕ ਵੀਡੀਓ ਪਹੁੰਚ ਜਾਣੀ। ਇਹ ਨਾ ਹੋਵੇ ਕਿ ਤੁਸੀਂ ਕਹੋ ਜੀ ਮੈਂ ਤਾਂ 15-20 ਲਿਆਂਦੇ ਸੀਗੇ, ਉਹ ਵਿਕ ਗਏ, ਹੁਣ ਅਗਲੀ ਵਾਰ ਦੇਖਾਂਗੇ।
ਨਹੀਂ, 10 ਤਰੀਕ ਤੱਕ ਆਪਾਂ ਆਫਰ ਦਵਾਂਗੇ, 10 ਤਰੀਕ ਤੋਂ ਬਾਅਦ ਨਹੀਂ ਆਫਰ ਦਵਾਂਗੇ ਆਪਾਂ। 10 ਤਰੀਕ ਤੱਕ
ਮੰਨ ਲਓ ਤੁਹਾਡੇ ਕੋਲ 100 ਕੂਲਰਾਂ ਦਾ ਆਰਡਰ ਆ ਜਾਂਦਾ ਤਾਂ ਅਵੇਲੇਬਲ ਕਰਾ ਦੋਗੇ?
ਕਰਾ ਦਾਂਗੇ, ਕਰਾ ਦਾਂਗੇ ਆਪਾਂ। 100 cooler ਦੀ ਹੋ ਜਾਣ, 150 cooler ਦੀ ਹੋ ਜਾਣ, ਤਾਂ ਵੀ ਅਵੇਲੇਬਲ ਦੇ ਦਾਂਗੇ। ਇਕੱਠੇ ਚਾਹੀਦੇ, ਔਨ the support ਚਾਹੀਦੇ, ਕਿਸੇ ਦੁਕਾਨਦਾਰ ਭਰਾ ਨੂੰ ਚਾਹੀਦੇ, ਉਹਨਾਂ ਨੂੰ ਵੀ ਦੇ ਦਾਂਗੇ ਆਪਾਂ।
ਇੱਥੇ ਕੋਈ Exchange Offer ਹੋਵੇ?
Exchange Offer ਇੱਥੇ ਦੀ ਦੇ ਦਿਆਂਗੇ, ਇੱਥੇ 1000 ਰੁਪਏ ਦਾ Exchange Offer ਦਵਾਂਗੇ।
ਮਤਲਬ ਇਹ 5800 ਰੁਪਏ ਚ ਪੈ ਜਾਣਾ।
5800 ਚ ਪੈ ਜਾਣਾ। ਕੋਈ ਵੀ ਪੁਰਾਣਾ ਟੁੱਟਿਆ ਫੁੱਟਿਆ cooler ਹੋਵੇ, ਇਹ 1000 ਰੁਪਏ ਦਾ ਰੱਖ ਲਾਂਗੇ। ਤੇ ਬਾਕੀ ਕਈ ਮਾਡਲਾਂ ਦੇ ਨਾਲ ਸਾਡੇ ਕੋਲ ਸਕੀਮ ਆਈ ਆ, 5000 ਰੁਪਏ ਦਾ cooler ਰੱਖਾਂਗੇ। ਕਿੰਨੇ ਦਾ? 5000 ਰੁਪਏ ਦਾ, ਕਈ ਮਾਡਲਾਂ ਦੇ ਨਾਲ।
ਮਤਲਬ ਜੇ cooler ਘਰ ਕਬਾੜ ਚ ਪਿਆ, ਕੜ ਕੜ ਕਰਦਾ, ਨੀਂਦ ਹਰਾਮ ਕਰਦਾ, ਉਹ ਵੀ ਲਿਆਈਏ।
ਜਿੱਦਾਂ ਦਾ ਮਰਜ਼ੀ ਹੋਵੇ, 5000 ਰੁਪਏ।
ਮੌਕ ਫਿਰ ਜਦੋਂ ਪੁਰਾਣਾ cooler ਲੈ ਕੇ ਅੱਗੇ ਤੋਂ ਨਖਰੇ ਤਾਂ ਨਹੀਂ ਕਰੂੰਗੇ?
ਨਾ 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 ਨਾ, ਕੋਈ ਨਾ, ਜਿੱਦਾਂ ਦਾ ਮਰਜ਼ੀ ਹੋਵੇ, 5000 ਦਾ ਰੱਖਾਂਗੇ।
ਇਹ ਤਾਂ ਨਹੀਂ ਕਹੋ ਇਹ ਖਰਾਬ ਹੈ ਜੀ, ਇਹਦਾ ਅਸੀਂ 1000 ਰੱਖਾਂਗੇ।
ਬੇਨਤੀ ਇਹ ਆ, ਹਰ ਇੱਕ ਮਾਡਲ ਦਾ ਨਹੀਂ ਜਾਣਾ ਵਾ, ਕਿਸੇ ਕਿਸੇ ਮਾਡਲ ਨਾਲ ਜਾਣਾ। ਇਹ ਕੰਪਨੀ ਵੱਲੋਂ ਸਕੀਮ ਆਈ ਹੋਈ ਆ।
ਇਹ ਆਹ cooler ਦਿਖਾ ਦਿਓ ਜੀ, ਬੜਾ ਸ਼ਾਨਦਾਰ cooler ਹੈ।
ਬਹੁਤ ਸੋਹਣਾ cooler ਹੈ ਇਹ ਵੀ। ਉਸ ਤੋਂ ਬਾਅਦ ਆਹ ਦੇਖੋ, ਲੋਹੇ ਦਾ, ਲੋਹੇ ਦਾ, ਲੋਹੇ ਦਾ।
ਇਹ ਲੋਹੇ ਦਾ ਹੀ ਹੈ? ਅੱਛਾ, ਦੇਖਣ ਨੂੰ ਪਲਾਸਟਿਕ ਦਾ ਲੱਗਦਾ।
ਇਹਦੇ ਵਿੱਚ ਨਹੀਂ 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 ਨਹੀਂ, ਆਹ ਦੇਖੋ, cooler ਦੇ ਵਿੱਚ ਬਹੁਤ ਵਧੀਆ ਗੱਲਬਾਤ ਆ। ਜਿੱਦਾਂ ਇਹਦੇ ਵਿੱਚ AC ਵਾਂਗੂ ਫਿਲਟਰ ਲੱਗੇ ਹੋਏ, ਤੁਸੀਂ ਇਹਨੂੰ ਸਾਫ਼ ਵੀ ਕਰ ਸਕਦੇ ਆ ਆਪ। ਹਨੀ ਪੈਡ ਦੀ ਕਾਫੀ ਲਾਈਫ ਵੱਧ ਜਾਂਦੀ ਆ।
ਠੀਕ ਹੈ ਜੀ। ਇਹਦਾ ਪ੍ਰਾਈਸ ਕੀ ਰਹਿਣ ਵਾਲਾ ਜੀ?
ਇਹ 16,000 ਰੁਪਏ ਦਾ cooler ਆ।
ਤੇ ਐਕਸਚੇਂਜ ਕੋਈ ਜੇ 5000 ਦਾ ਲੈ ਆਂਦਾ ਪੁਰਾਣਾ?
ਇਹਦੇ ਤੇ ਐਕਸਚੇਂਜ ਹੈ ਨਹੀਂ ਕਿ ਕਈ ਮਾਡਲਾਂ ਤੇ ਐਕਸਚੇਂਜ ਹੈਗੀ ਆ।
ਅੱਛਾ, ਇਹ ਤੇ ਐਕਸਚੇਂਜ ਹੈ ਨਹੀਂ।
ਕਈ ਮਾਡਲਾਂ ਦੇ ਆਪਾਂ ਐਕਸਚੇਂਜ ਦੇਵਾਂਗੇ, ਹਰ ਇੱਕ ਮਾਡਲ ਤੇ ਨਹੀਂ ਐਕਸਚੇਂਜ ਮਿਲਣੀ ਹੈ।
ਠੀਕ ਹੈ ਜੀ।
ਹੁਣ ਗੱਲ ਕਰ ਲਈਏ ਆਹ ਮਾਡਲ ਦੀ, ਆਈਸ ਬਾਕਸ ਵਾਲਾ ਮਾਡਲ ਆ, ਇੱਥੇ ਹੀ ਤੁਹਾਨੂੰ ਐਕਸਚੇਂਜ ਮਿਲ ਜੂਗੀ, ਹੋਰ ਮਾਡਲਾਂ ਤੇ ਐਕਸਚੇਂਜ ਮਿਲ ਜੂਗੀ। ਰੇਟ ਦੀ ਬੜੇ ਜ਼ਬਰਦਸਤ ਆ, ਕੁਆਲਿਟੀ ਦਾ ਜਿਹੜੀ ਹੈਗੀ ਹੈਗੀ ਆ ਜ਼ਬਰਦਸਤ।
ਆਹ cooler ਤਾਂ ਦੇਖ ਕੇ ਪੁਰਾਣੇ ਦਿਨ ਯਾਦ ਆ ਗਏ, ਜਦੋਂ ਕੋਠਿਆਂ ਤੇ ਮੰਜਾ ਡਿਆ ਹੁੰਦਾ ਸੀ ਆਪਣੇ ਚਵਾਰਿਆਂ ਤੇ, ਇੱਕ ਇਧਰਲੇ ਪਾਸੇ cooler ਲੱਗ ਜਾਂਦੇ, ਇੱਕ ਇਧਰਲੇ ਪਾਸੇ, ਬੁਝਾਰਤਾਂ ਪੈਂਦੀ, ਸਾਰਾ ਟੱਬਰ ਇਕੱਠਾ ਪੈਂਦਾ ਸੀ।
ਇਕੱਠੇ ਇਕੱਠੇ ਤੇ ਪਲੱਸ ਆਨੰਦ ਦੀ ਆਊਗਾ ਤੁਹਾਨੂੰ ਇਹ।
ਅੱਛਾ, ਫੇਰ ਸਵਾਲ ਉਹੀ, ਇਹ ਕੜ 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 ਟਕ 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 ਕਰਕੇ ਨੀਂਦ ਖਰਾਬ ਤਾਂ ਨਾ ਕਰੂ?
ਨਹੀਂ ਨਹੀਂ ਨਹੀਂ, ਦੂਏ ਚੈਨ ਦੀ ਸੈਲਡ cooler ਆ ਜਿੱਦਾਂ।
ਚੈਨ ਦੀ ਨੀਂਦ ਸੋ ਸਕਦੇ ਆ? ਸਾਰੀ ਰਾਤ ਚੱਲਦਾ ਰਹੂਗਾ, ਗਰਮ ਤਾਂ ਨਹੀਂ ਹੁੰਦਾ?
ਨਾ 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 ਨਾ, ਇਹ ਨਹੀਂ ਗਰਮ ਹੋਣੇ ਵਾਲੇ।
ਇਹਦੇ ਨਾਲ ਦੇ 20 ਪੀਸ ਚਾਹੀਦੇ ਹੋਏ ਤਾਂ?
ਅਵੇਲੇਬਲ ਆ, 100 ਪੀਸ ਦੀ ਚਾਹੀਦਾ ਤਾਂ ਵੀ ਦੇ ਦਿਆਂਗੇ, ਪਰ ਸਟਾਕ ਆਪਣੇ ਕੋਲ ਅਸੀਂ ਉਸ ਢੰਗ ਨਾਲ ਮੇਨਟੇਨ ਕਰੀਦਾ ਵਾ ਜਿਸ ਢੰਗ ਨਾਲ ਸਾਡੀ ਐਡ ਹੁੰਦੀ ਆ।
ਠੀਕ ਹੈ ਜੀ। ਅੱਛਾ, ਇੱਕ ਸਟੈਂਡ ਦੀ ਗੱਲ ਹੁਣ ਆ ਗਈ ਹੈ, ਤੁਸੀਂ ਤਾਂ ਸਟੈਂਡ ਪੱਕੇ ਲੈ ਲੈਂਦੇ ਹੋ, ਆਹ ਸਟੈਂਡ ਵਗੈਰਾ ਨਾਲ ਹੀ ਮਿਲੇਗਾ?
ਹਾਂਜੀ ਹਾਂਜੀ, ਨਾਲ ਦਵਾਂਗੇ ਜੀ ਸਟੈਂਡ।
ਕਿਉਂਕਿ ਕਈ ਦੁਕਾਨਦਾਰ ਕੱਲਾ cooler ਦਿਖਾ ਦਿੰਦੇ ਆ, ਜਦੋਂ ਸਟੈਂਡ ਦੀ ਗੱਲ ਆਉਂਦੀ ਫਿਰ ਬਿੱਲ 'ਚ ਲਿਖ ਦਿੰਦੇ ਕਿ ਜੀ ਬਿੱਲ ਸਟੈਂਡ ਦੇ ਅਲੱਗ ਪੈਸੇ ਲੱਗਣਗੇ।
ਨਹੀਂ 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 ਨਹੀਂ, ਕੋਈ ਇੱਦਾਂ ਦਾ ਸਿਸਟਮ ਨਹੀਂ ਆ, ਸਟੈਂਡ ਨਾਲ ਦਵਾਂ।
ਆਪਣੇ ਇੱਥੇ ਇਦਾਂ ਨਹੀਂ ਹੁੰਦਾ, ਪਰ ਮੈਂ ਪਤਾ ਕੀਤਾ, ਕਹਿੰਦੇ ਕਈ ਥਾਈਂ ਇਦਾਂ ਹੁੰਦਾ ਕਿ ਆਹ cooler ਜੀ ਸਭ ਤੋਂ ਸਸਤਾ ਕਹਿ ਕੇ ਵੇਚ ਦਿੰਦੇ ਆ, ਜਦੋਂ ਫਿਰ ਬਿੱਲ ਬਣਦਾ ਫਿਰ ਸਟੈਂਡ ਦੇ ਅਲੱਗ ਰੁਪਏ ਪਾ ਦਿੰਦੇ ਆ।
ਨਹੀਂ, ਇੱਦਾਂ ਦਾ ਨਹੀਂ। ਨਹੀਂ ਨਹੀਂ ਨਹੀਂ, ਕੋਈ ਨਹੀਂ ਸਟੈਂਡ ਦਾ ਨਹੀਂ, ਇੱਦਾਂ ਨਹੀਂ ਹੋਊਗਾ।
ਆਪਣੇ ਨਹੀਂ ਇਦਾਂ ਹੁੰਦਾ, ਸਟੈਂਡ ਪੱਕਾ ਹੈ।
ਪੱਕਾ ਪੱਕਾ ਜੀ, ਪੱਕਾ। ਨਾ
ਚਲੋ ਆਪਾਂ ਇਧਰਲੇ ਪਾਸੇ ਆ ਜਾਈਏ। ਸਟਾਕ ਬਹੁਤ ਸਾਰਾ ਇਹਨਾਂ ਕੋਲ ਅਵੇਲੇਬਲ ਹੈ।
ਆ ਜਹਾਜ਼ cooler ਆ ਗਏ ਆ, ਵੱਡੇ ਵੱਡੇ ਗਾਰਡਨ 'ਚ, ਵਿਆਹ ਸ਼ਾਦੀਆਂ 'ਚ ਇਹੋ ਜਿਹੇ cooler ਲੱਗਦੇ ਆ।
ਕਾਫੀ ਖੁੱਲੇ cooler ਹੈਗੇ ਆਪਣੇ।
ਜਹਾਜ਼ cooler ਕਹਿੰਦੇ ਇਹਨਾਂ ਨੂੰ ਨਾ, ਹੈਲੀਕਾਪਟਰ।
ਜਹਾਜ਼ cooler, ਹੈਲੀਕਾਪਟਰ cooler ਜੀ,
ਹਾਂ, ਦੇਖੋ ਇਹਦਾ ਚਿਹਰਾ ਦੇਖੋ, ਰੋਬਰਟ ਵਰਗਾ। ਅੱਛਾ, ਇਹ ਅਨਬ੍ਰੇਕੇਬਲ ਹੁੰਦੇ ਆ।
ਅਨਬ੍ਰੇਕੇਬਲ ਜੀ, ਚਾਹੇ ਬੰਦਾ ਚੜਾ ਲਓ ਇਹਦੇ ਉੱਪਰ ਐਨ।
ਉਹ ਕਿਆ ਬਾਤ ਹੈ, ਠੀਕ ਹੈ, ਠੀਕ ਹੈ। ਕਾਪਰ ਤਾਂ ਨਹੀਂ ਇਹਦੀ ਕੋਈ ਖਰਾਬ ਹੁੰਦੀ?
ਨਹੀਂ ਨਹੀਂ ਨਹੀਂ, ਕੁਛ ਨਹੀਂ ਖਰਾਬ ਹੁੰਦਾ ਜੀ। ਹਨੀ ਪੈਡ ਦੇ ਵਿੱਚ ਆ, AC cooler ਆ, ਜਿੰਨੇ ਵੀ ਦੇਵਾਂਗੇ।
ਠੀਕ। ਹੂੰ
ਐਡਜਸਟੇਬਲ ਆ, ਆਟੋ ਸਵਿੰਗ ਦੇ ਵਿੱਚ cooler ਆ, ਆਪੇ ਆਟੋਮੈਟਿਕ ਘੁੰਮੂਗਾ।
ਹੂੰ
ਤੇ ਉਸ ਤੋਂ ਬਾਅਦ
ਹੂੰ ਆ ਸ਼ਾਨਦਾਰ ਯਾਰ, ਖਤਾਨ ਕੰਪਨੀ ਵੀ ਰੱਖੀ ਆ।
ਖਤਾਨ ਦੀ ਸਾਰੇ ਆਪਣੇ ਕੋਲ ਮਾਡਲ ਲਗਭਗ ਅਵੇਲੇਬਲ, Can star ਦੀ ਹੈਗਾ ਵਾ, ਹੋਮ ਸਟੇ ਦੀ ਹੈਗਾ ਵਾ, ਬਹੁਤ ਕੰਪਨੀਆਂ, ਨਿਊ ਬੁਸ਼ ਦੀ ਹੈਗਾ ਵਾ।
can star ਵੀ ਆ। ਹਾਂ, ਆਹ ਤਾਂ ਸੱਚੀ ਹੈਲੀਕਾਪਟਰ ਵਾਲੇ ਆ ਗਏ ਨਾ।
ਹੈਲੀਕਾਪਟਰ ਇਹਦੇ ਵਿੱਚ ਹੋਰ ਵੀ ਵਧੀਆ ਆਪਸ਼ਨ ਹੈਗੀ ਆ।
ਹੂੰ
ਤੁਸੀਂ ਉਹ ਆਈਸ ਬਾਕਸ ਵਾਲਾ ਦੀ ਹੈ, ਤੁਸੀਂ ਬਰਫ਼ ਦੀ ਪਾ ਸਕਦੇ ਆ ਇਹਦੇ ਵਿੱਚ।
ਹੂੰ ਅੱਛਾ, ਜਦੋਂ ਬਰਫ਼ ਪਾਉਂਦੇ ਆ ਫਿਰ ਹਵਾ ਠੰਡੀ ਜ਼ਿਆਦਾ ਹੋ ਜਾਂਦੀ ਆ, ਹਿਮਾਚਲ ਵਰਗੀ ਠੰਡੀ ਹਵਾ ਆਉਣ ਲੱਗ ਪੈਂਦੀ।
ਠੰਡੀ ਐਨ ਠੰਡੀ ਹਵਾ ਐਨ ਹਿਮਾਚਲ ਵਰਗੀ। ਤੇ ਤੁਸੀਂ ਜਿਸ ਵੇਲੇ ਆਨੰਦ ਲਓਗੇ, ਵੱਖਰਾ ਹੀ ਆਨੰਦ ਲਓਗੇ। ਤੁਹਾਨੂੰ ਪਤਾ ਵੀ cooler ਦਾ ਜਿਹੜਾ ਆਨੰਦ,
ਮਤਲਬ ਜੇ ਚਬਾਰੇ ਤੇ ਤੁਸੀਂ ਬਹਿ ਗਏ ਆ, ਮੰਜਾ ਡਾਹ ਕੇ ਬਰਫ਼ ਪਾ ਲਈ ਆ, ਤਾਂ ਠੰਡਾ ਠੰਡਾ ਮੌਸਮ ਲੱਗਣਾ।
ਠੰਡਾ ਐਨ ਜੀ ਠੰਡਾ। ਉਸ ਤੋਂ ਬਾਅਦ ਗੋਦਰੇਜ ਕੰਪਨੀ ਦਾ cooler ਆ ਜਾਣਾ।
ਹੂੰ ਹੂੰ
ਗੋਦਰੇਜ ਕੰਪਨੀ ਦੇ ਵਿੱਚ ਦੀ ਆਈਸ ਬਾਕਸ ਵਾਲਾ cooler ਦੇ ਦਿਆਂਗੇ।
ਹੂੰ
ਇਹ ਹਿਊਮਿਡਿਟੀ ਆ ਜਿਹੜੀ ਬਹੁਤ ਹੀ ਘੱਟ ਕਰਦਾ ਵਾ, ਘਟਾ ਦਿੰਦਾ।
ਘਟਾ ਦਿੰਦਾ ਆ।
ਉਸ ਤੋਂ ਬਾਅਦ ਆ ਕਿਸੇ ਦੁਕਾਨਦਾਰ ਵੀਰ ਨੇ ਮੇਰੇ ਨੇ ਲੈਣਾ ਹੋਵੇ ਛੋਟਾ cooler, ਮਿੰਨੀ cooler ਕਾਊਂਟਰ ਤੇ ਐਗਜ਼ੌਸਟ ਮੋਟਰ ਦੇ ਨਾਲ ਤੇ ਆਈਸ ਬਾਕਸ ਵਾਲਾ cooler ਆ ਇਹ।
ਹੂੰ ਹੂੰ ਕਾਊਂਟਰ ਦੇ ਨਜ਼ਦੀਕ ਰੱਖ ਲਵੇ। ਹੂੰ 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 ਅੱਛਾ, ਆਈਸ ਇਹਦੇ ਵਿੱਚ ਰੱਖਦੇ ਕਿੱਧਰ ਸਾਰੇ ਆਲੇ ਦੁਆਲੇ ਫਿਰ ਰੱਖ।
ਨਹੀਂ ਨਹੀਂ ਨਹੀਂ, ਤੁਸੀਂ ਇਹਦੇ ਵਿੱਚ ਹੀ ਰੱਖ ਸਕਦੇ ਆ।
ਹੂੰ
ਤੁਸੀਂ ਆਲੇ ਦੁਆਲੇ ਤਾਂ ਇਹ ਪਾਣੀ ਆਪੇ ਆਈ ਜਾਣਾ, ਉਹ ਚੱਲੀ ਜਾਣਾ ਵਾ।
ਠੀਕ ਹੈ ਜੀ।
ਹਾਂਜੀ।
ਮਤਲਬ ਦੁਕਾਨ ਤੇ ਕਈ ਵੇਲੇ ਦੁਕਾਨਦਾਰ ਕਹਿੰਦੇ ਕਿ ਯਾਰ AC ਨਹੀਂ ਲਾਉਣਾ, ਬਹੁਤੇ ਦੁਕਾਨਦਾਰ AC ਲਾਉਣ ਤੋਂ ਗੁਰੇਜ਼ ਕਰਦੇ ਆ, ਪਰਹੇਜ਼ ਕਰਦੇ ਆ, ਉਹਨਾਂ ਲਈ ਇਹ cooler ਠੀਕ ਹੈ।
ਤੇ cooler ਅੱਛਾ ਤੇ ਨਾਲ ਆਟੋ ਸਵਿੰਗ ਦੇ ਵਿੱਚ ਇੱਧਰ ਨੂੰ ਦੀ ਹਵਾ ਜਾਊਗੀ, ਇੱਧਰ ਨੂੰ ਦੀ ਜਾਊਗੇ। ਚਾਹੇ ਤੁਸੀਂ ਇੱਧਰ ਬੈਠੇ ਹੋ, ਕਈ ਬੰਦੇ ਕਹਿੰਦੇ ਆ ਸਾਨੂੰ ਤਾਂ ਹਵਾ ਹੀ ਨਹੀਂ ਆਉਂਦੀ, ਸਾਰਿਆਂ ਨੂੰ ਹਵਾ ਆਊਗੀ,
ਮਤਲਬ ਕਾਊਂਟਰ ਤੇ ਬੈਠੇ ਤੇ ਮੂਹਰੇ ਜੇ ਗਾਹਕ ਬੈਠਾ ਉਹਨੂੰ ਵੀ ਹਵਾ ਜਾਊਗੀ, ਗਾਹਕ ਵੀ ਫਿਰ ਹਵਾ ਲੈਂਦਾ ਲੈਂਦਾ ਸਮਾਨ ਹੋਰ ਕਢਾ ਲੂਗਾ।
ਉਹਨੂੰ ਦੀ ਹਵਾ ਜਾਊਗੀ, ਉਹ ਵੀ ਆਨੰਦ ਲਓ, ਹੋਰ ਕਢਾ ਲਓ।
ਜੀ ਜੀ। ਅੱਛਾ, ਇਹਦਾ ਪ੍ਰਾਈਸ ਕੀ ਰਹਿਣ ਵਾਲਾ ਜੀ?
ਇਹ 6000 ਰੁਪਏ ਦਾ cooler ਆ, ਹੈਵੀ ਡਿਊਟੀ ਦੇ ਵਿੱਚ cooler ਆ
ਸ਼ਾਨਦਾਰ ਬਹੁਤ ਹੈ, ਸੋਹਣਾ ਬਹੁਤ ਲੱਗ ਰਿਹਾ ਦੇਖਣ ਨੂੰ। ਠੀਕ ਹੈ ਜੀ। ਜੇ ਸਮਾਰਟ ਹੈ, ਖੇਤਾਨ ਹੈ ਜੀ, ਗੋਦਰੇਜ ਹੈ, ਬੁਸ਼ ਵਾਲਾ ਹੈ, ਹੋਮ ਸਟੇ ਵਾਲਾ ਹੈ, can star ਹੈ, ਖੇਤਾਨ ਹੈ, ਫਿਰ ਬੁਸ਼ ਆ ਜਾਂਦਾ।
ਤੇ ਵਧੀਆ cooler.
ਤਾਂ ਵੈਰਾਈਟੀ ਬਹੁਤ ਸਾਰੀ ਹੈ। ਔਰ ਆਪਾਂ ਜੇ ਏਸੀਆਂ ਦੀ ਹੁਣ ਗੱਲਬਾਤ ਕਰੀਏ, ਏਸੀਆਂ ਦੇ ਲੋਕਾਂ ਨੇ ਪੈਸੇ ਬਹੁਤ ਵਧਾ ਦਿੱਤੇ ਆ, ਕੀ ਸੌਰਵ ਨੇ ਘਟਾਏ ਆ ਕਿ ਸੌਰਵ ਨੇ ਵਧਾਤੇ ਆ?
ਅਸੀਂ ਘਟਾਤੇ ਆ ਜੀ ਪੈਸੇ, ਲਿਮਟਿਡ ਸਮੇਂ ਲਈ ਸਕੀਮ ਹੈ ਵੀ 10 ਤਰੀਕ ਤੱਕ ਸਕੀਮ ਲਵਾਂਗੇ।
10 ਤੋਂ ਬਾਅਦ ਕੀ ਹੋ ਜਾਣਾ?
10 ਤੇ ਬਾਅਦ ਬਾਹਰ ਦਾ ਤੇ ਚਲੋ ਪਤਾ ਨਹੀਂ।
ਸੌਰਵ ਨੇ ਬਾਹਰ ਤਾਂ ਨਹੀਂ ਚੱਲ ਜਾਣਾ? ਹੂੰ ਹੂੰ
ਤੇ ਬਾਕੀ ਜਿਹੜਾ AC ਦਾ ਹੋਊਗਾ, AC ਦਵਾਂਗੇ 1.5 ਟਨ ਦਾ ਹੈਵੀ ਡਿਊਟੀ AC.
ਹੂੰ ਦਿਖਾ ਦਈਏ ਆਪਾਂ, ਉਧਰ ਲੱਗੇ ਬਹੁਤ ਸਾਰੇ AC ਲੱਗੇ ਹੋਏ ਆ, ਆਪਾਂ ਤੁਹਾਨੂੰ ਦਿਖਾ ਦਈਏ। AC ਵਾਲੇ ਸੈਗਮੈਂਟ ਵਿੱਚ ਸੌਰਵ ਵੀਰ ਸਾਨੂੰ ਲੈ ਆਏ ਆ। ਸੌਰਵ ਜੀ, ਮੈਨੂੰ ਲੱਗਦਾ ਕੁਝ ਤੁਸੀਂ ਕੰਪਨੀਆਂ ਨਵੀਆਂ ਵੀ ਐਡ ਕੀਤੀਆਂ।
ਕਾਫੀ ਕੰਪਨੀਆਂ ਨਵੀਆਂ ਐਡ ਕੀਤੀਆਂ ਵਾ ਤੇ ਲਗਭਗ ਕਾਫੀ ਕੰਪਨੀਆਂ ਆਪਣੇ ਕੋਲ ਹੈਗੀਆਂ ਹੀ ਆ।
ਇੱਕ ਹੁਣ ਆਪਣਾ ਕੋ ਹਾਇਰ ਵੀ ਆ ਗਿਆ ਜੀ ਕਿ ਪਹਿਲਾਂ ਵੀ ਸੀਗਾ?
ਹਾਇਰ ਦੀ ਆ ਗਿਆ? ਨਹੀਂ ਨਹੀਂ, ਹਾਇਰ ਦੀ ਹੈਗਾ। ਹਾਇਰ ਦਾ ਰੇਟ ਦਵਾਂਗੇ ਬਹੁਤ ਹੀ ਅੱਛਾ। ਹਾਇਰ ਦਾ AC ਦਵਾਂਗੇ ਤੁਹਾਨੂੰ 35,000 ਦਾ, 1.5 ਟਨ ਦਾ ਵਿਦ ਫਿਟਿੰਗ।
ਤੇ ਇਹਦੇ ਤੇ EMI ਦੀ ਕੰਡੀਸ਼ਨ ਹੈ।
EMI ਦੀ ਹੋ ਜਾਊਗੀ, ਸਾਰਾ ਕੁਝ ਹੋ ਜਾਊਗਾ।
ਹੂੰ
ਤੇ ਬਾਕੀ ਹੋਰ ਮਾਡਲਾਂ ਤੇ ਵੀ ਆਪਣੇ ਕੋਲ ਆਫਰ ਚੱਲਦਾ ਪਿਆ। 1.5 ਟਨ ਦਾ ਹੈਵੀ ਡਿਊਟੀ AC copper ਵਾਲਾ ਕਿੰਨੇ ਦਾ ਦਵਾਂਗੇ? ਸਿਰਫ ਇਹ ਸਿਰਫ 31,000 ਦਾ, ਵਿਦ ਫਿਟਿੰਗ ਦਵਾਂਗੇ, ਹੈਵੀ ਡਿਊਟੀ ਦਵਾਂਗੇ।
ਕਾਪਰ ਦੀ ਗਾਰੰਟੀ ਵਾਰੰਟੀ?
ਪਿਓਰ ਗਾਰੰਟੀ ਵਾਰੰਟੀ ਹੋਊਗੀ, 5 ਸਾਲ ਦੀ AC ਦੀ ਵਾਰੰਟੀ ਹੋਊਗੀ।
ਅੱਛਾ, ਜੇ ਕਿਸ ਨੇ ਹਾਇਰ ਦੇ 10 AC ਲਗਵਾਉਣੇ ਆ, ਕਿਉਂਕਿ ਅੱਜ ਕੱਲ ਹਾਇਰ ਦੀ ਡਿਮਾਂਡ ਬਹੁਤ ਹੈ, ਪੈਰ ਜਮਾ ਚੁੱਕੀ ਹੈ ਇਹ ਇੰਡੀਆ ਦੇ ਅੰਦਰ, ਤਾਂ 10 AC ਲਗਵਾ ਸਕਦੇ ਇੱਕੋ ਟਾਈਮ ਤੇ?
10 AC ਦੀ ਮਿਲ ਜੂਗੇ, 50 ਚਾਹੀਦੇ 50 ਦੀ ਦੇ ਦਿਆਂਗੇ।
35,000 ਦੇ ਵਿੱਚ ਵਿਦ ਫਿਟਿੰਗ ਤੁਸੀਂ ਕਿਹਾ
ਤੇ ਨਾਲੇ ਕਈ ਬੰਦੇ ਕਹਿੰਦੇ ਗਾਰੰਟੀ ਵਾਰੰਟੀ ਨਹੀਂ ਮਿਲਦੀ, ਗਾਰੰਟੀ ਵਾਰੰਟੀ ਦੀ ਦਵਾਂਗੇ ਪੂਰੀ ਤੇ ਔਨ the support ਦਵਾਂਗੇ ਹਾਇਰ ਦੀ
ਹਾਇਰ ਦੀ। ਆਪਾਂ ਗੱਲ ਮੰਨ ਕੇ ਚੱਲੀਏ ਕਿ ਜੇ ਇਸ ਪ੍ਰਾਈਸ ਨੂੰ ਬਾਜ਼ਾਰ 'ਚ ਜਾ ਕੇ ਕਨਫਰਮ ਕਰਨ, ਡਬਲ ਚੈੱਕ ਕਰ ਲੈਣ, ਤਾਂ 35,000 'ਚ ਤੁਸੀਂ ਕੀ ਕਹਿੰਦੇ ਹੋ?
ਵਿਦ ਫਿਟਿੰਗ ਦਵਾਂਗੇ, ਜਿੱਥੇ ਮਰਜ਼ੀ ਚੈੱਕ ਕਰਕੇ ਆਣ,
ਵਿਦ ਫਿਟਿੰਗ, ਕ੍ਰਾਸ ਚੈੱਕ ਕਰ ਲੈਣ। ਤੇ ਮਾਡਲ ਵੀ ਤੁਸੀਂ ਆਪ ਹੀ ਸਮਝਾਇਆ ਸੀਗਾ, ਮਾਡਲ ਚੈੱਕ ਕਰ ਲਓ।
ਮੈਂ ਮਾਡਲ ਚੈੱਕ ਕਰਕੇ ਆਣ।
ਠੀਕ ਹੈ ਜੀ।
ਉਸ ਤੋਂ ਬਾਅਦ
1.5 ਟਨ ਵਿੱਚ ਕਿੰਨੀ ਕੁ ਵੈਰਾਈਟੀ ਆ ਜਾਂਦੀ ਹੈ?
1.5 ਟਨ ਦੇ ਵਿੱਚ 3-4 ਮਾਡਲ ਹੈਗੇ ਇਹਨਾਂ ਦੇ ਵਿੱਚ, ਤੁਸੀਂ ਮਾਡਲ ਚੈੱਕ ਕਰਕੇ ਆਣ ਜੀ, ਕੰਪੇਅਰ ਕਰਕੇ ਆਣ ਮਾਡਲ।
ਤਿੰਨ ਚਾਰ ਮਾਡਲ ਹੈਗੇ ਤਾਂ ਉਹ ਵੀ ਚੈੱਕ ਕਰਕੇ ਆਣ, ਕੰਪੇਅਰ ਕਰ ਲੈਣਾ ਜੀ। ਨੈਕਸਟ ਤੁਸੀਂ ਕਿਹੜਾ ਦਿਖਾ ਰਹੇ ਹੋ ਜੀ?
ਨੈਕਸਟ ਆਪਣੇ ਕੋਲ ਟੀ ਸੀਰੀਜ਼ ਮਿਲ ਜਾਣਾ, ਗੋਦਰੇਜ ਮਿਲ ਜਾਣਾ, ਬਹੁਤ ਹੀ ਰੇਟ ਅੱਛੇ ਆਏ ਹੋਏ ਆ। ਹੈਵੀ ਡਿਊਟੀ AC 1.5 ton ਦਾ 31,000 ਰੁਪਏ ਦਾ ਵਿਦ ਫਿਟਿੰਗ ਦਵਾਂਗੇ।
ਬਾਜ਼ਾਰ ਨਾਲ ਜੇ ਕੰਪੇਅਰ ਕਰ ਲਈਏ, ਆਪਣੇ ਲੋਕ ਕਿਉਂ ਆਣ? ਵੈਸੇ ਆਪਾਂ ਹਰ ਵੀਡੀਓ 'ਚ ਕਹਿੰਦੇ ਆ ਕਿ ਸਾਡੇ ਰੇਟ ਸਾਰੇ ਨਾਲੋਂ ਘੱਟ ਆ, ਪਰ ਹੁਣ ਕਿਉਂ ਆਣ?
ਲਗਭਗ 3 ਤੋਂ 4000 ਰੁਪਏ ਦਾ ਕੱਲੇ ਕੱਲੇ AC ਦੇ ਵਿੱਚ ਫਾਇਦਾ ਹੋਊਗਾ। ਤੇ ਸਭ ਤੋਂ ਵੱਡੀ ਗੱਲ ਐਕਸਚੇਂਜ ਦੀ ਦਵਾਂਗੇ 4000 ਰੁਪਏ ਦਾ, ਟੁੱਟਿਆ ਖਰਾਬ AC ਜਿੱਦਾਂ ਦਾ ਮਰਜ਼ੀ ਲਿਆਇਓ,
ਮੈਨੂੰ ਲੱਗਦਾ ਦੁਆਬੇ ਏਰੀਆ 'ਚ Exchange Offer ਹੋਰ ਕੋਈ ਨਹੀਂ ਦਿੰਦਾ, ਸਿਰਫ ਸੌਰਵ ਦਿੰਦਾ।
100 ਰੁਪਏ
ਅੱਛਾ, ਤੁਹਾਡਾ ਇੱਕ ਤਾਂ ਇਹ ਕਹਿੰਦੇ ਫਾਇਦਾ ਇਹ ਕਰ ਦੇਣਾ, ਬਾਜ਼ਾਰ 'ਚ ਪੂਰੇ ਬਲਾਚੌਰ 'ਚ ਘੁੰਮ ਕੇ ਆ ਜਿਓ, Nawanshahr 'ਚ ਘੁੰਮ ਕੇ ਆ ਜਿਓ, ਬੰਗਿਆਂ 'ਚ ਘੁੰਮ ਕੇ ਆ ਜਿਓ, ਗੜ੍ਹਸ਼ੰਕਰ 'ਚ ਘੁੰਮ ਕੇ ਆ ਜਿਓ, ਇਹ ਕਹਿੰਦੇ ਸਿਮਿਲਰ ਪ੍ਰਾਈਸ ਤੁਹਾਨੂੰ ਨਹੀਂ ਮਿਲਣਾ, ਪਰ ਉਸ ਦੇ ਨਾਲ ਦੀ ਨਾਲ ਤੁਹਾਡਾ ਜਿਹੜਾ AC ਉਹਦੇ ਵਿੱਚ Exchange Offer ਵੀ ਮਿਲ ਜਾਣੀ ਆ, ਤਾਂ ਸਿੱਧਾ ਸਾਦਾ ਤੁਹਾਨੂੰ 6 ਤੋਂ 7,000 ਦਾ ਬੈਨੀਫਿਟ ਹੋ ਜਾਣਾ ਸੌਰਵ ਕੋ ਆਉਣ ਲਈ।
ਜਿੱਥੇ ਮਰਜ਼ੀ ਬੈਨੀਫਿਟ ਹੋਇਆ। ਹਾਂਜੀ,
ਅੱਛਾ, ਜਦੋਂ ਲਾਸਟ ਟਾਈਮ ਵੀਡੀਓ ਪਾਈ ਨਾ, ਮੈਨੂੰ ਇੱਕ ਬੰਦਾ ਕਹਿੰਦਾ ਯਾਰ ਮੈਂ ਸੌਰਵ ਦੇ ਜਾਣਾ। ਮੈਂ ਕਿਹਾ ਜੀ ਕਾਲ ਕਿੱਥੋਂ ਕਰਦੇ ਆ? ਕਹਿੰਦੇ ਬਹਿਰਾਮ ਤੋਂ ਕਰਦੇ ਆ। ਮੈਂ ਕਿਹਾ ਜੀ ਇੱਧਰ ਨੇੜੇ ਤੇੜੇ ਕਿਤੇ ਦੇਖ ਲਓ। ਕਹਿੰਦਾ ਭਾਜੀ ਉਹ Exchange Offer ਦੇ ਰਿਹਾ, ਜੇ ਮੇਰਾ 1000 ਦਾ ਤੇਲ ਲੱਗ ਵੀ ਗਿਆ, LCD ਲੈਣਾ ਨਹੀਂ ਸੀ, ਤਾਂ ਕਹਿੰਦਾ ਫੇਰ ਕੀ, ਤਾਂ ਵੀ ਮੈਨੂੰ 3-4 ਹਜ਼ਾਰ ਤਾਂ ਬਚੂਗਾ। ਤਾਂ ਇਹ ਤੁਸੀਂ ਫਾਇਦੇ ਕਰ ਰਹੇ ਹੋ।
ਫਾਇਦੇ ਕਾਫੀ ਹੋ ਰਹੇ ਆ। ਕਾਫੀ ਭਰਾ ਦੂਰੋਂ ਦੂਰੋਂ ਆਉਂਦੇ, ਕੋਈ ਫਗਵਾੜੇ ਤੋਂ, ਕੋਈ Nawanshahr ਤੋਂ, ਕੋਈ ਜਲੰਧਰ ਤੋਂ। ਭਰਾਵਾਂ ਤੇ ਭੈਣਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ, ਜਿੱਦਾਂ ਉਹਨਾਂ ਨੇ ਵਿਸ਼ਵਾਸ ਬਣਾਇਆ।
ਭੈਣਾਂ ਨੂੰ ਤਾਂ ਹੋਰ ਫਾਇਦਾ, ਬੱਸ 'ਚ ਕਿਹੜਾ ਕਿਰਾਇਆ ਲੱਗਣਾ,
ਬੱਸ 'ਚ ਕਿਹੜਾ ਕਿਰਾਇਆ ਲੱਗਣਾ,
ਨਾਲੇ ਬਹਾਨੇ ਨਾਲ ਰਿਸ਼ਤੇਦਾਰਾਂ ਨੂੰ ਮਿਲ ਜਾਓਗੇ। ਅੱਛਾ, ਆਪਣੇ AC ਕਿਹੜਾ ਲੱਗਾ?
ਰਿਸ਼ਤੇਦਾਰਾਂ ਨੂੰ ਵੀ ਮਿਲ ਜੂਗਾ।
ਬੜੀ ਠੰਡਕ ਹੈ।
ਠੰਡੇ ਇਹ ਮਿਸਟਰ ਮਿਸ਼ੀ ਦੇ AC ਲੱਗੇ ਹੋਏ ਆਪਣੇ,
ਠੀਕ ਹੈ, ਤੇ ਜੇ ਕਿਸੇ ਨੇ ਆਫਿਸ 'ਚ ਆ ਵੱਡਾ ਮਿਸਤੂਬਿਸ਼ੀ ਲਵਾਉਣਾ ਹੋਵੇ ਹੈਵੀ ਡਿਊਟੀ, ਫਿੱਟ ਕਰ ਦੋਗੇ?
ਇਹ ਵੀ ਮਿਲ ਜਾਏਗਾ, ਫਿੱਟ ਕਰਵਾ ਦੋ, ਜਿੰਨੇ ਚਾਹੀਦੇ ਹੋ ਇੰਨੇ ਮਿਲ ਜੂਗੇ।
ਜ਼ਿਆਦਾ ਰੇਂਜ ਚਾਹੀਦੀ ਹੋਈ? ਠੀਕ ਹੈ ਜੀ। ਓਨੀਡਾ ਵੀ ਆਪਣੇ ਕੋਲ ਹੈ, ਲੋਇਡ ਵੀ ਹੈ।
ਓਨੀਡਾ ਹੈ, ਹਟਾਚੀ ਹੈ, ਸੈਮਸੰਗ ਹੈ, ਲੋਇਡ ਹੈ, ਕੈਰੀਅਰ ਹੈ, ਵਰਲਪੂਲ ਹੈ, ਅਕਾਈ ਹੈ, ਸਾਰੇ ਲਗਭਗ ਜਿਹੜੇ ਬ੍ਰਾਂਡ ਟੌਪ ਦੇ ਆ ਸਾਰੇ।
ਹੂੰ ਵਿੰਡੋ ਵਾਲੇ ਵੀ ਹੈਗੇ ਆਪਣੇ ਤੋਂ?
ਵਿੰਡੋ ਵਾਲੇ ਵੀ ਹੈਗੇ ਆ।
ਠੀਕ ਹੈ ਜੀ।
ਤੇ ਜਿਹੜਾ ਮਾਡਲ ਚਾਹੀਦਾ ਉਹ ਸਾਰੇ ਮਾਡਲ ਆਪਾਂ ਦੇ ਦਿਆਂਗੇ।
ਮਤਲਬ ਤੁਸੀਂ ਗਰਮੀ ਵਿੱਚ ਤਪਣਾ ਨਹੀਂ ਹੈ, ਇਹਨਾਂ ਤੋਂ AC ਲੈ ਜਾਣਾ ਤੇ ਘਰ ਵਿੱਚ ਦੁਪਹਿਰਾ ਕੱਟਣਾ ਤਾਂ ਤੁਹਾਨੂੰ ਫੀਲ ਹੋ ਜਾਣਾ ਕਿ ਯਾਰ ਆਪਾਂ ਸ਼ਿਮਲੇ ਹੀ ਬੈਠੇ ਆ।
ਸ਼ਿਮਲੇ ਬੈਠੇ।
ਤੇ EMI ਦੀ ਫੈਸਿਲਿਟੀ ਹੈਗੀ ਆ?
EMI ਦੀ ਹੋ ਜਾਊਗੀ ਤੇ EMI ਦੀ ਹੋ ਜਾਊਗੀ ਤੇ ਗਰੰਟੀ ਵਾਰੰਟੀ ਫੁੱਲ ਮਿਲੂਗੀ। ਗਰੰਟੀ ਵਾਰੰਟੀ ਦੇ ਚੱਕਰਾਂ ਦੇ ਵਿੱਚ ਨਾ ਪਿਓ, ਗਰੰਟੀ ਵਾਰੰਟੀ ਸੌਰਵ ਦੀ ਹੋਊਗੀ।
ਹਾਂ, ਇਹੀ ਸਵਾਲ ਮੈਂ ਲੈਣਾ ਸੀ। ਹੁਣ ਸੌਰਵ ਸਮਝਦਾਰ ਹੋ ਗਿਆ, ਸੌਰਵ ਨੂੰ ਪਹਿਲੇ ਹੀ ਸਵਾਲ ਪਤਾ ਕਿ ਸਵਾਲ ਕਿਹੜਾ ਆਣਾ, ਪਹਿਲੇ ਹੀ ਦੱਸਦਾ ਕਿ ਗਾਰੰਟੀ ਵਾਰੰਟੀ ਕਿਹਦੀ ਆ?
ਸੌਰਵ।
ਸੌਰਵ ਦੀ।
ਕੋਈ ਵੀ ਦਿੱਕਤ ਪਰੇਸ਼ਾਨੀ ਹੋਵੇ ਕਿਸੇ ਵੀ ਕੰਪਨੀ ਦੀ, ਆਪਾਂ ਬੈਠੇ ਆ, ਆਪਾਂ ਔਨ the spot ਹੱਲ ਕਰਾ ਕੇ ਦਵਾਂਗੇ।
ਅੱਛਾ, ਵੱਡੀ ਗੱਲ ਇਹ ਵੀ ਆ, ਮੈਂ ਪਰਿਵਾਰਕ ਜੀਆਂ ਨੂੰ ਦੱਸ ਦੇਵਾਂ ਕਿ ਸੌਰਵ ਹੁਣੀ ਹੱਥੀਂ ਕੰਮ ਕੀਤਾ। ਤੁਹਾਡੇ cooler 'ਚ, ਤੁਹਾਡੇ AC 'ਚ ਕੋਈ ਦਿੱਕਤ ਆਉਂਦੀ ਹੈ ਤਾਂ ਇਹ ਸਿਰਫ ਕੰਪਨੀ ਨੂੰ ਕੰਪਲੇਂਟ ਨਹੀਂ ਪਾਉਂਦੇ, ਇਹਨਾਂ ਨੂੰ ਹੱਥੀਂ ਕੰਮ ਵੀ ਆਉਂਦਾ ਤਾਂ ਤੁਹਾਨੂੰ ਇੱਥੋਂ ਹੀ ਸੈਟੀਸਫਾਈ ਕਰਕੇ ਭੇਜ ਸਕਦੇ ਆ। ਇਹ ਕੰਮ ਸੌਰਵ ਨੂੰ ਆਉਂਦਾ।
ਭੇਜ ਦਾਂਗੇ। ਸਾਰੇ ਆਪਣੇ ਕੋਲ ਟੈਕਨੀਸ਼ੀਅਨ ਭਰਾ ਦੀ ਹੈਗੇ ਆ ਤੇ ਔਨ the spot ਆਪਾਂ ਆਪ ਦੀ ਕੀਤੇ ਆ ਕੰਮ।
ਆਪ ਵੀ ਕੰਮ ਕਰ ਲੈਂਦੇ ਹੋ। ਇਹ ਵੀ AC ਦੀ, cooler ਦੀ ਨਬਜ ਦੇਖ ਕੇ ਦੱਸ ਦਿੰਦੇ ਕਿਹੜਾ ਰੋਗ ਲੱਗਾ।
ਰੋਗ ਲੱਗਿਆ ਵਾ।
ਹਾਂ, ਨੈਕਸਟ ਕੀ ਹੈ ਜੀ?
ਨੈਕਸਟ ਹੋਰ ਆ ਰੈਫਰੀਜਰੇਟਰ ਸਾਰੀ ਆਪਣੇ ਕੋਲ ਕੰਪਨੀਆਂ ਦੇ ਸਟਾਰਟ ਆ, ਹਰ ਇੱਕ ਕੰਪਨੀ ਦੇ ਵਿੱਚ ਮਿਲ ਜੂ, ਹਾਇਰ ਚ ਮਿਲ ਜੂ, LG ਚ ਮਿਲ ਜੂ।
ਆਹ ਤਾਂ ਪੌੜੀ ਬਣਾਈ ਹੋ ਪਈ ਆ ਹੈ।
ਪੌੜੀ ਬਣਾਈ ਪਈ ਤੁਸੀਂ ਦੇਖ ਸਕਦੇ, ਟੀ ਸੀਰੀਜ਼ ਮਿਲ ਜੂ, ਵਰਲਪੂਲ ਮਿਲ ਜੂ, ਵੋਲਟਾਸ ਮਿਲ ਜੂਗਾ, ਉਸ ਤੋਂ ਬਾਅਦ ਗੋਦਰੇਜ ਮਿਲ ਜੂਗਾ, ਗੋਦਰੇਜ ਦੀ ਸਾਰੀ ਹਾਇਰ ਵੀ ਆ, ਸਾਰੇ ਮਾਡਲ ਆਪਣੇ ਕੋਲ ਅਵੇਲੇਬਲ ਆ।
ਗੋਦਰੇਜ ਹੈ, ਹਾਇਰ ਵੀ ਹੈ।
ਸਭ ਤੋਂ ਵੱਡੀ ਗੱਲ ਕਹਾਂ, ਕਈ ਮਾਡਲਾਂ ਦੇ ਨਾਲ ਐਕਸਚੇਂਜ ਆਫਰ ਦੀ ਆ। ਐਕਸਚੇਂਜ ਆਫਰ ਕਿੰਨੇ ਦੀ ਦੇਵਾਂਗੇ? 3000 ਦੀ। ਜਿੱਦਾਂ ਦੀ ਮਰਜ਼ੀ fridge ਲਿਆਇਓ, ਤੁਹਾਡੀ 3000 ਰੁਪਏ ਦੀ ਪੁਰਾਣੀ fridge ਕੱਟ ਲਿੱਤੀ ਜਾਊਗੀ।
ਜੇ ਤੁਸੀਂ ਆਪਣੀ ਪੁਰਾਣੀ fridge ਆਪਣੇ ਸਟੋਰ 'ਚ ਵੀ ਰੱਖੀ ਆ ਤੇ ਉਹਦੇ ਅੰਦਰ ਟੁੱਟਿਆ ਭੱਜਿਆ ਸਮਾਨ ਵੀ ਰੱਖਿਆ, ਤਾਂ ਉਹ ਵੀ fridge ਚੱਕ ਕੇ ਲਿਆਓ।
ਉਹ ਵੀ 3000 ਰੁਪਏ ਦੀ ਰੱਖ ਲਾਂਗੇ,
ਪਰ ਸੌਰਵ ਨੂੰ ਅੱਗੇ ਹੁਣ ਇਦਾਂ ਨਾ ਕਿ ਉਹ ਦੇਖ ਇਹਦੀ ਨਬਜ, ਇਹਨੂੰ ਹੋਇਆ ਕੀ ਆ, ਵੀ ਠੀਕ ਕਰਕੇ ਦੇ ਦੇ। ਪੁਰਾਣੀ ਹੀ ਦੇ ਜਾਈਓ ਤੇ ਨਵੀਂ ਲੈ ਜਾਈਓ, ਉਹ ਤੇ ਵੀ ਤੁਹਾਨੂੰ EMI ਦੀ ਫੈਸਿਲਿਟੀ ਮਿਲ ਜਾਊਗੀ।
ਨਵੀਂ ਲੈ ਜਿਓ, ਮਿਲ ਜੂਗੀ।
ਆਪਾਂ ਵੱਡੀ fridge ਦਿਖਾ ਦਈਏ।
ਵੱਡੇ fridge ਦੀ ਹੈਗੇ ਆਪਣੇ ਕੋਲ ਕਾਫੀ ਮਾਡਲ ਹੈਗੇ ਆ ਵੱਡੇ fridge ਦੇ।
ਜੀ, ਤਾਂ ਏਰੀਏ ਦੇ ਹਿਸਾਬ ਨਾਲ, ਤੁਹਾਡੀ ਗੁੰਜਾਇਸ਼ ਦੇ ਹਿਸਾਬ ਨਾਲ, ਤੁਹਾਡੀ ਲਾਈਕਿੰਗ ਦੇ ਹਿਸਾਬ ਨਾਲ, ਹਾਂ,
ਕਲਰ ਕੰਬੀਨੇਸ਼ਨ ਦੀ ਹੈਗਾ, ਜਿਹੜਾ ਤੁਸੀਂ ਲੈਣਾ ਚਾਹੁੰਦੇ ਉਹ ਲੈ ਸਕਦੇ ਆ।
ਉਹ ਕੰਬੀਨੇਸ਼ਨ ਵੀ ਕਰ ਦੇਣਗੇ। ਇੱਧਰ ਆਪਾਂ ਹੋਰ ਵੱਡੀ fridge ਉਹ ਵੀ ਦਿਖਾ ਦਈਏ।
ਹੋਰ ਫਰਿੱਜਾਂ ਦੀ ਆਪਣੇ ਕੋਲ ਕਾਫੀ ਰੇਂਜ ਪਈ ਆ
ਜੀ, ਆ ਗੋਦਰੇਜ ਦੀ ਆ ਗਈ ਜੀ, ਆ ਡਬਲ ਡੋਰ ਆ ਗਈ ਹੈ। ਤੁਸੀਂ ਜਿਹੋ ਜਿਹੀ fridge ਚਾਹੋਗੇ ਉਹੋ ਜਿਹੀ fridge ਤੁਹਾਨੂੰ ਮਿਲ ਜਾਏਗੀ। ਆ ਵੁਡਨ ਵਿੱਚ ਵੀ ਤੁਹਾਨੂੰ ਮਿਲ ਜਾਏਗੀ।
ਤੇ ਇਹਨਾਂ ਦਾ ਸਟਾਕ ਕਾਫੀ ਪਿਛਲੀ ਵਾਰੀ ਦੀ ਪਾਇਆ ਸੀ ਤੇ ਸਟਾਕ ਕਾਫੀ ਨਿਲ ਹੋ ਜਾਂਦਾ ਵਾ।
ਆ ਅਸੀਂ ਜਦ ਆਏ, ਹੁਣ ਵੀ ਦੋ ਵੇਚੀਆਂ ਤੁਸੀਂ।
ਹਾਂਜੀ, ਜਿਸ ਵੇਲੇ
ਬਹੁਤੇ ਲੋਕ ਤਾਂ ਫਿਰ ਜਦੋਂ ਖੋਲ ਕੇ ਦੇਖਦੇ, ਕਹਿੰਦੇ ਆਹ ਠੰਡਾ।
ਠੰਡਾ ਠੰਡਾ, ਕੂਲ ਕੂਲ।
ਜੀ, ਬੋਲੋ ਤੁਸੀਂ ਕੀ।
ਤੇ ਕਾਫੀ ਫਰਿੱਜਾਂ ਦੀ ਹੋ ਗਈ ਗੱਲ। ਆਰਓਆਂ ਤੇ ਦੀ ਆਪਣੇ ਕੋਲ ਵਧੀਆ ਰੇਂਜ ਆ ਤੇ ਵਧੀਆ ਆਫਰ ਆ।
ਠੀਕ ਹੈ ਜੀ।
ਆਰਓਆਂ ਤੇ ਦੀ ਆਪਾਂ ਤੁਹਾਨੂੰ 6500 ਰੁਪਏ ਤੋਂ ਆਰਓ ਸਟਾਰਟ ਕਰ ਦਾਂਗੇ, ਵਧੀਆ ਆਰਓ ਦਵਾਂਗੇ, ਤੇ 1 ਸਾਲ ਦੀ ਵਾਰੰਟੀ ਦੇ ਨਾਲ ਦਵਾਂਗੇ, ਤਿੰਨ ਸਰਵਿਸਾਂ ਬਿਲਕੁਲ ਫ੍ਰੀ ਦਵਾਂਗੇ।
ਤੇ ਗਰੰਟੀ ਵਾਰੰਟੀ ਸਾਨੂੰ ਸੌਰਵ ਦੀ ਚਾਹੀਦੀ ਆ, ਸਰਵਿਸ ਸਾਨੂੰ ਸੌਰਵ ਦੀ ਚਾਹੀਦੀ ਆ।
ਸੌਰਵ ਦੀ ਗਾਰੰਟੀ ਵਾਰੰਟੀ ਸਾਡੀ ਮਿਲੂਗੀ, ਸਰਵਿਸ ਦੀ ਹਰ ਇੱਕ ਚੀਜ਼ ਤੇ ਮਿਲੂਗੀ। ਰੇਟ ਬੜੇ ਹੀ ਅੱਛੇ ਆ।
ਜੀ ਹਾਂਜੀ ਸੌਰਵ ਜੀ, ਕੀ ਕਹਿੰਦਾ ਸਚਿਨ ਤੇਂਦੁਲਕਰ?
ਰੇਟ ਕਰਤਾ ਆਪਾਂ ਨੇ ਜਾਇਜ਼। 150 ਅੰਪੇਅਰ ਦਾ ਸੈੱਟ ਜਿਹੜਾ ਆਫਰ ਹੋਊਗਾ, ਇਹ ਲਿਮਟਿਡ ਸਮੇਂ ਲਈ ਹੋਊਗਾ। ਕਿੰਨੇ ਦਾ ਦਵਾਂਗੇ? 16,500 ਰੁਪਏ ਦੇ ਵਿੱਚ ਸੈੱਟ ਦਵਾਂਗੇ 150 ਅੰਪੇਅਰ ਦਾ ਲੂਮੀਨੈਸ ਦਾ। ਜਿੱਥੇ ਮਰਜ਼ੀ ਪਤਾ ਕਰਕੇ ਆ ਜਿਓ, 150 ਅੰਪੇਅਰ ਦਾ ਸੈੱਟ ਸਟਾਕ ਹੈਗਾ ਲਿਮਟਿਡ ਜਿਹਾ ਲੂਮੀਨੈਸ ਦੇ ਸਟਾਕ ਦਾ, ਤੇ ਪਲੱਸ ਜਿਹੜੀ ਸਕੀਮ ਦੀ ਆ ਉਹ ਵੀ ਲਿਮਟਿਡ ਜਿਹੀ 10 ਤਰੀਕ ਤੱਕ।
ਮਾਰਕੀਟ ਕੀ ਪ੍ਰਾਈਸ ਹੈ?
ਮਾਰਕੀਟ ਪ੍ਰਾਈਸ ਇਹਦਾ 18.5 ਤੋਂ 19,000 ਰੁਪਏ ਦੇ ਵਿੱਚ ਮਿਲੂ।
ਆਪਾਂ ਮਤਲਬ 2,500 ਤੋਂ 3000 ਦਾ ਫਾਇਦਾ ਦੇ ਰਹੇ ਹਾਂ।
3000 ਰੁਪਏ ਦਾ ਫਾਇਦਾ ਦੇ ਰਹੇ ਆ, ਜਿੱਥੇ ਮਰਜ਼ੀ ਪਤਾ ਕਰਕੇ ਆ ਜਾਣ।
ਤੇ ਫਿਟਿੰਗ ਫਿਰ ਕੌਣ ਕਰਾ ਕੇ ਦਊਗਾ?
ਫਿਟਿੰਗ ਜ਼ਿਆਦਾ ਇੱਥੇ 5 ਤੋਂ 10 ਕਿਲੋਮੀਟਰ ਦੇ ਏਰੀਏ ਦੇ ਵਿੱਚ ਆ ਤਾਂ ਆਪਾਂ ਕਰਵਾ ਕੇ ਦੇਵਾਂਗੇ, ਉਸ ਤੋਂ ਬਾਅਦ ਐਕਸਟਰਾ ਚਾਰਜੇਸ ਲੱਗੂਗੇ।
ਠੀਕ ਹੈ ਜੀ।
ਮਸ਼ੀਨਾਂ ਦਾ ਵੀ ਕਾਫੀ ਵਧੀਆ ਮਾਡਲ ਆਏ ਹੋਏ, ਜਿੱਦਾਂ ਦੇਖ ਲਓ ਤੁਸੀਂ ਸਟੀਲ ਵਾਲੇ ਮਾਡਲ ਆਏ ਹੋਏ ਆ।
ਜੀ
ਸਟੀਲ ਵਾਲੇ ਲੇਟੈਸਟ ਮਾਡਲ ਆਪਣੇ ਕੋਲ ਹਰ ਇੱਕ ਚੀਜ਼ ਦੇ ਲਗਭਗ ਆਉਂਦੇ ਆ, ਤੁਸੀਂ ਦੇਖ ਸਕਦੇ ਆ। ਤੇ ਰੇਂਜ ਜਿਹੜੀ ਮਸ਼ੀਨਾਂ ਦੀ ਗੱਲ ਕਰਾਂ ਤੇ ਕਾਫੀ ਲੱਗੀ ਪਈ ਆ, ਤੁਸੀਂ ਦਿਖਾ ਸਕਦੇ ਸਾਰਾ ਫਰੇਮ ਦੇ ਵਿੱਚ ਹਰ ਤਰ੍ਹਾਂ ਦੀ 6 ਤੋਂ ਲੈ ਕੇ 14-15 ਕਿਲੋ ਤੱਕ ਆਪਣੇ ਕੋਲ ਮਸ਼ੀਨ ਅਵੇਲੇਬਲ ਹੁੰਦੀ, 14 ਕਿਲੋ ਤੱਕ ਮਸ਼ੀਨ ਅਵੇਲੇਬਲ ਹੁੰਦੀ ਆ ਤੇ ਹਰ ਇੱਕ ਚੀਜ਼
ਜੀ। ਮਤਲਬ ਹਰ ਸਾਈਜ਼ ਦੀ, ਹਰ weight ਦੀ ਮਸ਼ੀਨ ਆਪਣੇ ਕੋਲ ਅਵੇਲੇਬਲ ਹੈ ਜੀ।
ਅਵੇਲੇਬਲ ਆ। ਤੁਸੀਂ ਇੱਧਰ ਦੀ ਇਹ ਆਟੋਮੈਟਿਕ ਮਸ਼ੀਨਾਂ ਆ ਗਈਆਂ, ਆਟੋਮੈਟਿਕ ਮਸ਼ੀਨਾਂ ਦੀ ਹੈਗੀਆਂ ਆਪਣੇ ਕੋਲ ਤੇ ਸਾਰੀਆਂ ਤੁਸੀਂ ਦੇਖ ਸਕਦੇ ਆ।
ਇਧਰਲੇ ਪਾਸੇ ਵੀ ਆ ਗਈ ਜੀ। ਜੀ।
ਤੇ ਬਾਕੀ ਅਲਮਾਰੀਆਂ ਦੀ ਗੱਲ ਕਰਾਂ, ਅਲਮਾਰੀਆਂ ਦਾ ਦੀ ਆਪਾਂ ਤੁਹਾਨੂੰ Exchange Offer ਦੇ ਦਿਆਂਗੇ।
ਔਰ ਮੇਰਾ ਖਿਆਲ ਆਪਣੇ ਦੁਆਬੇ 'ਚ ਪਹਿਲੀ ਵਾਰ ਹੈ ਕਿ ਕੋਈ ਤੁਹਾਨੂੰ ਅਲਮਾਰੀਆਂ ਤੇ Exchange Offer ਦੇ ਰਿਹਾ ਜੀ।
ਅਲਮਾਰੀਆਂ ਤੇ Exchange Offer ਦੇ ਰਹੇ ਆਪਾਂ। Exchange Offer ਦਵਾਂਗੇ, 3000 ਰੁਪਏ ਦੀ ਅਲਮਾਰੀ ਕੱਟ ਲਾਂਗੇ, ਜਿੱਦਾਂ ਦੀ ਮਰਜ਼ੀ ਹੋਵੇ, ਟੁੱਟੀ ਹੋਵੇ, ਖਰਾਬ ਹੋਵੇ। ਤੇ ਜਿਹੜਾ ਰੇਟ ਦੀ ਦਵਾਂਗੇ ਅਲਮਾਰੀਆਂ ਦਾ ਬਹੁਤ ਹੀ ਜ਼ਬਰਦਸਤ ਦਵਾਂਗੇ।
ਹਾਂ,
7500 ਰੁਪਏ ਤੋਂ ਅਲਮਾਰੀ ਆਪਣੇ ਕੋਲ ਸਟਾਰਟ ਆ ਇਸ ਟਾਈਮ,
7500 ਰੁਪਏ ਵਿੱਚ ਅਲਮਾਰੀ ਸਟਾਰਟ ਹੋ ਜਾਂਦੀ ਹੈ ਤੇ 3000 ਰੁਪਏ 'ਚ ਤੁਹਾਡੀ ਪੁਰਾਣੀ ਅਲਮਾਰੀ ਕੱਟ ਲੈਣਗੇ, ਚਾਹੇ ਉਹਦੇ ਕੂੰਡੇ ਟੁੱਟੇ ਹੋਣ, ਚਾਹੇ ਹੇਠਾਂ ਤੋਂ ਟੁੱਟੀ ਹੋਵੇ, ਚਾਹੇ ਉਹਦਾ ਆਹ ਦਰਵਾਜ਼ਾ ਬਾਹਰ ਡਿੱਗਦਾ ਹੋਵੇ, ਪਰ ਤੁਸੀਂ ਇਕੱਠੀ ਕੁੱਠੀ ਕਰਕੇ ਇੱਥੇ ਲੈ ਆਉਣੀ ਆ ਤੇ ਇਹ ਤੁਹਾਨੂੰ ਐਕਸਚੇਂਜ ਦਾ 3000 ਰੁਪਏ ਦਾ ਬੈਨੀਫਿਟ ਦੇ ਦੇਣਗੇ ਕੱਟ ਕੇ, ਤੇ 7500 ਤੋਂ ਅਲਮਾਰੀ ਸ਼ੁਰੂ ਹੋ ਜਾਂਦੀ ਆ।
ਜਿੱਦਾਂ ਦੀ ਮਰਜ਼ੀ।
ਇੱਕ ਛੋਟੀ ਅਲਮਾਰੀ ਦਿਖਾ ਦਿਓ, ਇੱਕ ਵੱਡੀ ਅਲਮਾਰੀ ਦਿਖਾ ਦਿਓ, ਤਾਂ ਜੋ ਭੈਣ ਭਰਾਵਾਂ ਨੂੰ ਅੰਦਾਜ਼ਾ ਹੋ ਜਾਵੇ।
ਆ ਆਪਣੀਆਂ ਅਲਮਾਰੀਆਂ ਲੱਗੀਆਂ ਛੋਟੀਆਂ, ਬਾਕੀ ਸਾਰੀ ਰੇਂਜ ਲੱਗੀ ਹੋਈ ਅਲਮਾਰੀਆਂ ਦੀ ਤੁਸੀਂ ਦੇਖ ਸਕਦੇ ਆ, ਹਰ ਇੱਕ ਰੇਂਜ ਹੈਗੀ ਆ।
ਆਫਿਸ ਟੇਬਲ ਵੀ ਹੈਗੇ ਆਪਣੇ ਕੋਲ, ਬੱਚਿਆਂ ਦੀ ਅਲਮਾਰੀ ਵੀ ਹੈਗੀ ਆ
ਆਫਿਸ ਟੇਬਲ ਦੀ ਹੈਗੇ ਆ, ਬੱਚਿਆਂ ਦੀ ਅਲਮਾਰੀ ਦੀ ਹੈਗੀ ਆ, ਡੀਪ ਫਰੀਜ਼ਰ ਦੀ ਹੈਗੇ ਆਪਣੇ ਕੋਲ, ਕਿਸੇ ਨੇ ਦੁਕਾਨਦਾਰ ਭਰਾ ਨੇ ਲੈਣੇ ਹੋਣ ਤੇ ਆ ਵੀ ਅਲਮਾਰੀਆਂ ਹੈਗੀਆਂ ਆਪਣੇ ਕੋਲ ਬੁੱਕਸ ਰੱਖਣ ਲਈ।
ਜੀ। ਬੁੱਕਸ ਰੱਖਣ ਲਈ ਜੀ। ਔਰ ਪ੍ਰਾਈਸ ਬੜਾ ਜੈਨੂਅਨ ਆ, ਇਹ ਤੇ ਇੱਕ ਮੈਂ ਲੈ ਜਾਣੀ ਹੈ, ਪ੍ਰਾਈਸ ਬੜਾ ਜੈਨੂਅਨ ਹੈ।
ਤੇ ਪ੍ਰਾਈਸ ਲੈ ਜਾਓ, ਲੈ ਜਾਓ ਸਰ।
ਤੇ
ਅੱਛਾ, ਇਹਦੇ ਨਾਲ ਦੀ ਜੇ ਕਿਸੇ ਵੱਡੀ ਨਾਮਵਰ ਕੰਪਨੀ ਦੀ ਲੈਣੀ ਹੋਵੇ ਤਾਂ ਮੇਰੇ ਖਿਆਲ ਆਈਫੋਨ ਨਾਲੋਂ ਵੀ ਮਹਿੰਗੀਆਂ ਦਿੰਦੇ ਆ, ਤੇ ਸੌਰਵ ਕੋਲ ਤੁਸੀਂ ਆਉਂਗੇ ਤਾਂ ਤੁਹਾਨੂੰ ਮਤਲਬ 10,000 ਤੋਂ ਤਾਂ ਬਹੁਤ ਥੱਲੇ ਮਿਲ ਜਾਣੀ ਹੈ, ਬਹੁਤ ਥੱਲੇ।
ਬਹੁਤ ਥੱਲੇ ਜੀ, ਬਹੁਤ।
ਠੀਕ ਹੈ ਜੀ।
ਤੇ ਬਾਕੀ
ਤੇ ਸੌਰਵ ਜੀ, ਮੈਂ ਤਾਂ ਹੁਣ ਇਹੀ ਕਹਿਣਾ ਚਾਹੂੰਗਾ ਜਿਹੜੇ ਭੈਣ ਭਰਾ ਦੇਖ ਰਹੇ ਆ ਕਿ ਜੇ ਤੁਸੀਂ cooler ਲੈਣਾ, ਜੇ ਤੁਸੀਂ AC ਲੈਣਾ, ਜੇ ਤੁਸੀਂ ਅਲਮਾਰੀਆਂ ਲੈਣੀਆਂ, ਤੁਸੀਂ fridge ਲੈਣੀ ਆ, ਤੁਹਾਡੇ ਆਪਣੇ ਘਰ ਕਬਾੜ ਨਹੀਂ ਪਿਆ, ਗਵਾਂਢੀ ਵਿਚਾਰੇ ਤੰਗ ਹੈ ਕਿ ਯਾਰ ਕਬਾੜ ਬਹੁਤ ਖਿਲਰਿਆ ਖੁਲਰਿਆ ਪਿਆ, ਉਹਨਾਂ ਦੇ ਚੱਕ ਚੁੱਕ ਕੇ ਲਿਆਓ, 2,500-3,000 ਤਾਂ ਵੈਸੇ ਹੀ ਬਚ ਜਾਣਾ।
ਉਹਨਾਂ ਦੇ ਚੱਕ ਕੇ ਲਿਓ, 2,500-3,000 ਵੈਸੇ ਹੀ ਬਚ ਜਾਣਾ, 4000 ਦੀ ਬਚ ਜਾਣਾ।
ਹਾਂ, ਔਰ ਜੀ
ਜਿੱਦਾਂ ਕੂਲਰਾਂ ਦੇ ਨਾਲ 10 ਦਿਨਾਂ ਦੀ ਸਕੀਮ ਚੱਲੀ, 5000 ਰੁਪਏ ਦਾ cooler ਘੱਟ ਹੋ ਜਾਣਾ।
ਤਾਂ ਮਤਲਬ ਚਾਚੀ ਦੇ, ਤਾਈ ਦੇ, ਮਾਸੀ ਦੇ, ਕਿਸੇ ਦੇ ਪੁਰਾਣਾ cooler ਪਿਆ, ਉਹ ਕਹਿੰਦੇ ਛੱਟਿਆ ਪਿਆ ਯਾਰ, ਕੋਈ ਚੱਕ ਕੇ ਲੈ ਜਾਵੇ, ਤਾਂ ਬਹਾਨੇ ਨਾਲ ਜਾ ਕੇ ਚਾਹ ਪੀਆਓ, ਨਾਲੇ cooler ਚੱਕ ਕੇ ਇੱਥੇ ਲਿਆਓ, ਇੱਥੋਂ ਨਵਾਂ ਲੈ ਜਾਓ, ਨਾਲੇ 2500, 3000, 5000 ਤੱਕ ਦੇ ਬੈਨੀਫਿਟ ਲੈ ਲਓ, ਡਿਪੈਂਡਿੰਗ ਅਪਨ ਤੁਸੀਂ ਜਿਵੇਂ ਆਫਰ ਰੱਖੀ ਹੋਈ ਹੈ ਜੀ।
ਨਾਲੇ ਚੱਕ ਲਿਓ, ਨਵਾਂ ਲੈ ਜੀ। ਆਫਰ, ਵੱਡੇ ਆਫਰ ਚੱਲਦੇ ਪਏ ਆ ਇਸ ਟਾਈਮ, ਵੱਡੇ ਆਫਰਾਂ ਦਾ ਲਾਭ ਲੈ ਸਕਦੇ ਆ।
ਹੂੰ
ਸਿਰਫ ਇਹ ਸਿਰਫ 10 ਤਰੀਕ ਤੱਕ ਇਹ ਲਾਭ ਆ।
ਹੂੰ
ਜਿਨ੍ਹਾਂ ਭਰਾਵਾਂ ਤੇ ਭੈਣਾਂ ਨੇ ਲੈਣਾ ਤੇ ਜਲਦ ਤੇ ਜਲਦ ਆਓ ਤੇ ਵਿਜ਼ਿਟ ਕਰੋ ਤੇ ਆਪਣਾ ਮੌਕੇ ਦਾ ਲਾਭ ਲਓ। ਆਣਾ ਕਿੱਥੇ ਆ ਤੁਸੀਂ? ਆਣਾ ਹੈਗਾ ਮਹਿੰਦੀਪੁਰ ਰੋਡ, balachaur, Sourav Electronics.
ਹੂੰ ਤੇ ਬੰਦਾ ਪਤਲਾ ਪਰ ਤੁਹਾਡਾ ਫਾਇਦਾ ਮੋਟਾ ਕਰੂਗਾ ਹੈ। ਤੁਸੀਂ ਆਉਣਾ ਆ, ਬੇਝਿਜਕ ਆਉਣਾ, ਕਿਸੇ ਚਿੰਤਾ ਤੋਂ ਬਿਨਾਂ ਇੱਥੇ ਆਉਣਾ, ਤੁਹਾਨੂੰ ਪਰਿਵਾਰਕ ਮਾਹੌਲ ਮਿਲੇਗਾ ਔਰ ਸੌਰਵ ਤੁਹਾਨੂੰ ਬਿਲਕੁਲ ਸਹੀ ਗਾਈਡ ਕਰਨਗੇ।
ਫਾਇਦੇ
ਔਰ ਮੈਂ ਬਾਹਰ ਫਿਰ ਦੇਖ ਰਿਹਾ ਕਿ ਸਟਾਕ ਆਈ ਜਾ ਰਿਹਾ, ਗ੍ਰਾਹਕ ਜਿਹੜੇ ਸਮਾਨ ਲਿਜਾਈ ਜਾ ਰਹੇ ਆ, ਖੁਸ਼ ਹੋ ਕੇ ਜਾਈ ਜਾ ਰਿਹਾ, ਤੇ ਜਾ ਕੇ ਆਪਣੇ ਆਂਢੀਆਂ ਗਵਾਂਢੀਆਂ ਨੂੰ, ਰਿਸ਼ਤੇਦਾਰਾਂ ਨੂੰ ਜਿਹਨਾਂ ਨਾਲ ਬਣਦੀ ਹੈ, ਉਹਨਾਂ ਨੂੰ ਦੱਸ ਦੇ ਕਿ ਸੌਰਵ ਦੇ ਜਾਇਓ।
ਤੇ ਲਿਆਈ ਯਾਰ ਸੌਰਵ ਦੇ ਜਾਇਓ। ਤੇ ਇੱਕ ਮੈਂ ਬੇਨਤੀ ਹੋਰ ਕਰ ਦੇਣੀ ਚਾਹੁੰਦਾ ਵਾ, ਕਈ ਵੇਲੇ ਕਾਫੀ ਫੋਨ ਆਉਂਦੇ ਹੁੰਦੇ ਆ ਤੇ ਰਸ਼ ਹੁੰਦਾ ਵਾ, ਤੇ ਕਈ ਵੇਲੇ ਫੋਨ ਨਾ ਚੱਕ ਹੋਵੇ, ਉਹਦੇ ਲਈ ਮਾਫੀ ਚਾਹੁੰਦੇ ਆ।
ਹੂੰ ਹੂੰ
ਤੇ ਆ ਕੇ ਤੁਸੀਂ ਸਿੱਧਾ ਦੀ ਵਿਜ਼ਿਟ ਕਰ ਸਕਦੇ ਆ, ਜਿਹੜਾ ਵੀਡੀਓ ਦੇ ਵਿੱਚ ਆਪਾਂ ਦਿਖਾਇਆ ਜਾਂਦਾ।
PB32 ਵਾਲਿਆਂ ਨੂੰ ਕੀ ਫਾਇਦਾ ਹੋਊਗਾ ਜਿਹੜੇ ਦੇਖ ਰਹੇ ਆ?
PB32 ਵਾਲਿਆਂ ਨੂੰ ਜਿਹੜਾ ਦੀ ਸਾਡੀ ਵੀਡੀਓ ਨੂੰ ਵੱਧ ਤੇ ਵੱਧ ਦੇਖ ਕੇ ਤੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਤੇ ਉਹਨਾਂ ਨੂੰ ਆਪਾਂ ਸਪੈਸ਼ਲ ਗਿਫਟ ਦਿੱਤਾ ਜਾਊਗਾ।
ਗਿਫਟ ਦਿੱਤਾ ਜਾਊਗਾ, ਜਾਂ ਤੁਸੀਂ ਇੱਥੇ ਆ ਕੇ ਗੱਲਬਾਤ ਕਰਕੇ ਜਦੋਂ ਬੈਠੇ ਹੋਵੋਗੇ, ਪਿਆਰ ਮੁਹੱਬਤ ਵਧੀ ਜਾਂਦਾ ਤੇ ਥੋੜਾ ਬਹੁਤਾ ਤੁਹਾਡਾ ਮਾਣ ਤਾਣ ਕਰ ਦੇਣਗੇ। ਮੇਰਾ ਨਾਮ ਲੈ ਲੈਣਾ, ਤੁਸੀਂ PB32 ਦੀ ਵੀਡੀਓ ਦਿਖਾ ਦੇਣੀ ਆ, ਦਿਖਾ ਦੇਣਾ ਕਿ ਸੌਰਵ ਜੀ ਤੁਹਾਨੂੰ ਲਾਈਕ ਕਰਕੇ ਆਏ ਆ, ਤੁਸੀਂ ਇਹਨਾਂ ਨੂੰ ਲਾਈਕ ਕਰੋਗੇ, ਇਹ ਤੁਹਾਨੂੰ ਬੈਨੀਫਿਟ ਤਾਂ ਜ਼ਰੂਰ ਦੇਣਗੇ।
ਮਾਣ ਤਾਨ ਦੀ ਕਰ
ਤਾਂ 10 ਤਰੀਕ ਬਹੁਤ ਜਲਦੀ ਨੇੜੇ ਆ ਜਾਣੀ, ਮਈ 10 ਦੀ ਇਹ ਗੱਲ ਕਰ ਰਹੇ ਆ, 10 ਮਈ ਤੱਕ ਆਫਰ ਆ, ਔਰ ਆਫਰ ਖਤਮ ਹੋ ਗਈ ਉਸ ਤੋਂ ਪਹਿਲਾਂ ਆਪਣੇ ਘਰ ਆਂਢੀਆਂ ਗੁਆਂਢੀਆਂ ਦੇ ਦੇਖ ਲਓ ਕਿਤੇ ਕਬਾੜ ਜਿਹਾ ਪਿਆ, ਚੱਕ ਕੇ ਲੈ ਆਓ ਬਸ।
ਚੱਕ ਕੇ ਲਿਓ ਤੇ ਨਵੇਂ ਸਮਾਨ ਦਾ ਲਾਭ ਪਾਓ। ਤੇ ਇਸ ਟਾਈਮ ਤਾਂ ਉਦਾਂ ਹੀ ਨਹੀਂ ਸਟਾਕ ਪੂਰਾ ਹੁੰਦਾ ਪਿਆ ਤੇ ਰੇਟ ਕਾਫੀ ਵਧੇ ਹੋਏ ਆ।
ਹਾਂ ਜੀ,
ਆਪਾਂ ਰੇਟ ਵਧਾਏ ਨਹੀਂ, ਆਪਾਂ ਰੇਟ ਘਟਾਏ ਆ,
ਲੋਕੀ ਵਧਾਈ ਜਾਂਦੇ ਆ, ਸੌਰਵ ਜੀ ਘਟਾਈ ਜਾਂਦੇ ਆ, ਤੇ ਫੀਚਰ ਵਧਾਈ ਜਾਂਦੇ ਆ, ਐਕਸਚੇਂਜ ਜਿਹੜੀ ਫੈਸਿਲਿਟੀ ਆ ਉਹ ਵੀ ਵਧਾਈ ਜਾਂਦੇ।
ਘਟਾਈ ਜਾਂਦੇ ਆ, ਫੀਚਰ ਵਧਾਈ ਜਾਂਦੇ।
ਜਲਦੀ ਜਲਦੀ ਆਓ, ਫਾਇਦਾ ਲੈ ਕੇ ਜਾਓ, ਖੁਸ਼ੀਆਂ ਮਾਣੋ। ਇਹ ਆ ਜਿਹੜੀ ਗਰਮੀ ਆ ਨਾ, ਇਹ ਸੱਚੀ ਬਹੁਤ ਤਪਾਉਣ ਵਾਲੀ ਹੈ, ਤੇ ਤੁਸੀਂ ਚਾਹੇ cooler ਲੈ ਜਾਓ, ਚਾਹੇ AC ਲੈ ਜਾਓ।
ਆਪਾਂ ਦਾ ਤਾਂ ਇੱਕੇ ਦੂਆ ਵਾ ਬਈ, ਚਾਹੇ ਕੋਈ ਛੋਟਾ ਪਰਿਵਾਰ ਆ, ਚਾਹੇ ਵੱਡਾ ਪਰਿਵਾਰ ਆ, ਸਸਤੇ ਤੋਂ ਸਸਤਾ ਮਾਲ ਦੇਣਾ ਤੇ ਸਸਤੇ ਤੋਂ ਸਸਤੀ ਚੀਜ਼ ਦੇਣੀ ਆ ਬਈ ਹਰ ਇੱਕ ਘਰੇ, ਹਰ ਇੱਕ ਘਰ ਦੇ ਸੁਵਿਧਾ ਪਹੁੰਚੇ ਤੇ ਹਰ ਇੱਕ ਬੰਦਾ ਮੌਕੇ ਦਾ ਲਾਭ ਲਵੇ ਤੇ ਔਖਾ ਹੋ ਕੇ ਨਾ ਸੋਵੇ ਕੋਈ ਵੀ,
ਸੁਵਿਧਾ ਪਹੁੰਚ ਗਈ। ਮਤਲਬ ਰਾਤ ਨੂੰ ਨੀਂਦ ਖਰਾਬ ਨਾ ਹੋਵੇ।
ਨੀਂਦ ਖਰਾਬ ਨਾ ਹੋਵੇ।
ਤੁਸੀਂ ਰਾਤ ਨੂੰ ਉੱਠ ਕੇ ਐ ਨਾ ਕਹੋ ਯਾਰ ਇਹ ਗਰਮੀ ਨੇ ਜਾਨ ਲਈ ਪਈ ਆ, ਤੁਸੀਂ ਕਹੋ ਕਿ ਲਾ ਯਾਰ cooler, ਨੀਂਦ ਵਧੀਆ ਆਵੇ।
cooler ਲਾਓ ਤੇ ਲਾਈਟ ਗਈ ਹੋਵੇ ਤੇ ਇਨਵਰਟਰ ਦਾ ਲਾਭ ਲਓ।
ਹਾਂ, ਸਭ ਕੁਝ।
ਤੇ ਬਾਕੀ ਇੱਕ ਹੋਰ ਮਾਡਲ ਦੀ ਹੈਗਾ ਆਪਣੇ ਕੋਲ ਇਨਵਰਟਰ ਦਾ, ਉਹ ਦਵਾਂਗੇ ਆਪਾਂ ਤੁਹਾਨੂੰ 14,000 ਰੁਪਏ ਦੇ ਵਿੱਚ 150 ਐਂਪੀਅਰ ਦਾ ਸੈੱਟ।
ਮਾਰਕੀਟ ਪ੍ਰਾਈਸ ਕੀ ਉਹਦਾ?
ਮਾਰਕੀਟ ਪ੍ਰਾਈਸ 18,000 ਰੁਪਈਆ, 4000 ਰੁਪਏ ਦਾ ਫਾਇਦਾ।
4000 ਦਾ ਫਾਇਦਾ ਸਿੱਧਾ। ਮੈਨੂੰ ਲੱਗਦਾ ਨਾਲ ਦੇਖ ਲਿਆ ਇਹਦੇ ਤੇ।
ਦੇਖ ਲਿਓ, ਫੋਨ ਆਈ ਜਾਂਦੇ ਵਿੱਚ ਤਾਂ।
ਚਲੋ ਚਲੋ ਠੀਕ ਹੈ ਸਾਥੀਓ, ਤਾਂ ਤੁਸੀਂ ਆਪਣੇ ਆਂਢ ਗੁਆਂਢ ਚ ਚੈੱਕ ਕਰ ਲਓ ਕਿਹਦੇ cooler ਪਿਆ ਆ, ਚੱਕ ਕੇ ਲੈ ਆਓ।
ਚੈੱਕ ਰੇਟ ਜ਼ਰੂਰ ਕੰਪੇਅਰ ਕਰਕੇ ਆਇਓ, ਰੇਟ ਦੇ ਵਿੱਚ ਤੁਹਾਨੂੰ ਕੁਛ ਨਾ ਕੁਛ ਤੁਹਾਨੂੰ ਆਪੇ ਪਤਾ ਲੱਗੇ
ਨਹੀਂ, ਉਹਨਾਂ ਨੇ ਹੁਣ ਨਹੀਂ ਕਰਨਾ, ਉਹਨਾਂ ਨੇ ਪਹਿਲਾਂ ਹੀ ਕੰਪੇਅਰ ਕਰ ਲਿਆ। ਉਹ ਤਾਂ ਪਹਿਲਾਂ ਹੀ ਵੇਟ ਕਰ ਰਹੇ ਸੌਰਵ ਕੋਈ ਵੀਡੀਓ ਪਾਵੇ, ਮੰਮੀ ਆਫਰ ਲਾਵੇ ਤੇ ਆਪਾਂ ਚੱਲੀਏ। ਹੁਣ ਨਹੀਂ ਉਹਨਾਂ ਨੇ ਕੰਪੇਅਰ ਕਰਨਾ, ਉਹਨਾਂ ਨੂੰ ਪਤਾ ਸੌਰਵ ਤੋਂ ਵਧੀਆ ਹੈ ਨਹੀਂ ਕੋਈ। ਮੈਂ ਤਾਂ ਆਪ ਇੱਥੋਂ ਸਮਾਨ ਲੈ ਕੇ ਚੱਲਾਂ। ਹੁਣ ਚੱਲੀਏ ਆਪਾਂ ਹੁਣ ਨਾਲੇ ਕਰੋ ਨਾ ਕੋਈ ਛੋਟਾ ਹਾਥੀ 'ਚ ਸਮਾਨ ਸਮੂਨ ਲੱਦ ਕੇ ਲੈ ਕੇ ਆਈਏ।
ਲੈ ਕੇ
ਤੇ ਆਪਾਂ ਆ cooler ਵੀ ਲੈ ਜਾਣੇ ਆ, AC ਵੀ ਇੱਕ ਅੱਧਾ ਲੈ ਜਾਣਾ, LCD ਵੀ ਲੈ ਜਾਣੀ ਆ, ਬੈੱਡ, ਗੱਦੇ, ਅਲਮਾਰੀਆਂ ਸਭ ਕੁਝ ਲੈ ਜਾਣਾ, ਆਪਣਾ ਬੈਨੀਫਿਟ ਕਰੀਏ।
ਬੈਨੀਫਿਟ।
ਚਲੋ ਠੀਕ ਹੈ ਸੌਰਵ ਜੀ, ਬਹੁਤ ਮਿਹਰਬਾਨੀ, thank you very much.
Thank you ਜੀ,
ਤੇ ਇਸੇ ਤਰੀਕੇ ਤੁਸੀਂ ਸਾਡੇ ਭੈਣ ਭਰਾਵਾਂ ਦੇ ਫਾਇਦੇ ਕਰਦੇ ਰਹੋ। ਸਭ ਤੋਂ ਖਾਸ ਗੱਲ ਇਹ ਹੈ, ਮੈਂ ਫਿਰ ਤੋਂ ਕਹਿ ਦਿੰਦਾ ਕਿ ਆਪਣੇ ਦੁਆਬੇ ਏਰੀਆ 'ਚ Exchange Offer ਕੋਈ ਨਹੀਂ ਲਾ ਰਿਹਾ ਜੋ ਤੁਸੀਂ ਲਾ ਰਹੇ ਹੋ, ਜਿਹਦੇ ਕਰਕੇ ਤੁਸੀਂ ਫਸਟ ਚੁਆਇਸ ਬਣਦੇ ਜਾ ਰਹੇ ਹੋ। ਤੁਹਾਨੂੰ ਮੁਬਾਰਕਾਂ ਔਰ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਇਸੇ ਤਰੀਕੇ ਤੁਹਾਡਾ ਕੰਮ ਵੱਧਦਾ ਰਹੇ।
thank you,
ਬਹੁਤ ਬਹੁਤ ਸ਼ੁਕਰੀਆ। ਠੀਕ ਹੈ ਸੌਰਵ ਜੀ, ਬਣੇ ਰਹਿਣਾ ਵੀ ਤਿੰਨੋਂ ਸ਼ਹਿਰੋਂ ਛੋਟੀ ਦਿਨੇਸ਼ਵਰੀ ਕੈਮਰਾ ਪਰਸਨ ਜੀ ਜਲਦ ਬੋਲਦੇ ਸਤਿ ਸ਼੍ਰੀ ਅਕਾਲ, ਰੱਬ ਰੱਖਾ।
thank you ਜੀ।